ਜੇ ਮੈਂ ਇਹਦੇ ਰੇਟ ਦੀ ਗੱਲ ਕਰਾਂ,
ਹਾਂਜੀ, ਵਧੀਆ ਰੇਟ ਆ ਦੋ ਪੰਦਰਾਂ, ਬਾਕੀ ਨੈਗੋਸ਼ੀਏਬਲ ਆ ਪ੍ਰਾਈਸ।
ਦੋ ਲੱਖ ਪੰਦਰਾਂ ਹਜ਼ਾਰ। ਚਲੋ ਦੋ ਲੱਖ, ਬਾਕੀ ਨੈਗੋਸ਼ੀਏਬਲ।
ਡਿਮਾਂਡ ਆਪਣੀ ਦੋ ਪੰਦਰਾਂ ਦੀ, ਬਾਕੀ ਨੈਗੋਸ਼ੀਏਬਲ ਆ।
ਤੇ ਰੇਟ ਕਿੰਨਾ ਦੇਣਾ ਆਪਾਂ ਇਹਦਾ?
ਇਹਦਾ ਵੀਰੇ ਆਪਾਂ ਇੱਕ ਨੱਬੇ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ, ਬਾਕੀ ਹੋ ਜਾਊਗਾ, ਕੋਈ ਚੱਕਰ ਨਹੀਂ।
ਘਟਾ ਲਿਓ ਮੌਕੇ ਤੇ। ਅਠਾਰਾਂ ਦੀ, ਅਠਾਰਾਂ ਦੀ ਤਾਂ ਪੱਕੀ ਆ, ਅਠਾਰਾਂ ਦੀ ਐਵਰੇਜ ਮਿਲ ਜੂਗੀ।
ਹਾਂਜੀ, ਅਠਾਰਾਂ ਤੋਂ ਪੱਚੀ ਮੰਨ ਕੇ ਚੱਲੋ, ਬਾਕੀ ਆਪਣੀ ਡਰਾਈਵਿੰਗ ਦੇ ਹਿਸਾਬ ਨਾਲ ਡਿਪੈਂਡ।
ਵੀ ਦਿਖਾਈਏ।
ਬਿਲਕੁਲ। ਹਾਂਜੀ,
ਅੱਛਾ, ਇਹਦੀ ਐਵਰੇਜ ਦੇ ਬਹੁਤ ਚਰਚੇ ਆ,
ਇਹਦੀ ਬਹੁਤ ਜ਼ਿਆਦਾ ਐਵਰੇਜ ਹੈ ਡਬਲਯੂ ਆਰ ਵੀ ਦੀ।
ਕਹਿੰਦੇ ਆ ਵੀ ਪੱਚੀ ਪਲੱਸ ਦੀ ਐਵਰੇਜ ਦਿੰਦੀ ਆ, ਇਹ ਦੇ ਦਿੰਦੀ ਆ ਨਾ ਇਹ।
ਹਾਂਜੀ, ਦੇ ਰਹਿੰਦੀ ਹੈ ਬੜੇ ਆਰਾਮ ਨਾਲ, ਬੜੇ ਆਰਾਮ ਨਾਲ। ਹਾਂਜੀ, ਰੇਟ ਕਿੰਨਾ ਇਹਦਾ ਵੀਰੇ?
ਤੇ ਸਨਰੂਫ ਦੇਣਾ
ਦੋ ਲੱਖ ਸੱਠ ਹਜ਼ਾਰ।
ਦੋ ਲੱਖ ਸੱਠ ਹਜ਼ਾਰ, ਬਾਕੀ ਮੌਕੇ ਦੇ ਉੱਤੇ ਰਿਗਾਰਡ ਤੁਹਾਡਾ ਹੋ ਜਾਊਗਾ।
ਰੇਟ ਪੂਰਾ ਵਧੀਆ ਵੀਰੇ, ਚਾਰ ਲੱਖ ਪੰਜਾਹ ਹਜ਼ਾਰ।
ਬਾਹਰ ਚਾਰ ਲੱਖ ਪੰਜਾਹ ਹਜ਼ਾਰ, ਚਾਰ ਲੱਖ ਸਵਾ ਪੰਜ, ਅਠਾਰਾਂ ਮਾਡਲ ਆ ਗਈ ਹਨਾ।
ਹਾਂਜੀ, ਆਪਾਂ ਵੀਰੇ ਇਹਦਾ ਸਵਾ ਪੰਜ। ਹਾਂਜੀ, ਅਠਾਰਾਂ ਮਾਡਲ ਹੈ ਇਹ। ਹਾਂਜੀ, ਇਹ ਚੱਲੀ ਵੀਰੇ ਸੱਤਰ ਅੱਸੀ ਹਜ਼ਾਰ ਚੱਲੀ ਹੈ, ਜੈਨੂਅਨ ਚੱਲੀ ਹੈ, ਪੁਸ਼ ਬਟਨ ਸਟਾਰਟ ਹੈ।
ਤੇ ਚੱਲੀ ਕਿੰਨੀ ਗਾ ਇਹ? ਜੈਨੂਅਨ ਸੱਤਰ, ਪੁਸ਼ ਬਟਨ ਸਟਾਰਟ ਆ, ਟੱਚ ਪਲੇਅਰ ਲੱਗਾ ਹੋਇਆ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? Welcome back ਆ ਤੁਹਾਡਾ ਸਾਰਿਆਂ ਦਾ ਤੁਹਾਡੇ ਛੋਟੇ ਭਰਾ ਕੁਨਾਲ ਦੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਆਪਣੇ ਚੈਨਲ ਦੇ ਉੱਤੇ ਯੂਜ਼ਡ ਕਾਰਾਂ ਦਿਖਾਉਂਦੇ ਹੀ ਰਹਿੰਦੇ ਆ ਤੇ ਲੁਧਿਆਣਾ ਸ਼ਹਿਰ ਤੁਹਾਡੇ ਲਈ ਆਪਾਂ ਪੂਰਾ ਗਾਉਂਦੇ ਹੀ ਰਹਿੰਦੇ ਆ ਵੀ ਤੁਹਾਨੂੰ ਸੈਕਿੰਡ ਹੈਂਡ ਕਾਰਾਂ ਜਾਇਜ਼ ਰੇਟਾਂ ਦੇ ਉੱਤੇ ਦਵਾਉਂਦੇ ਰਹਿੰਦੇ ਆ। ਅੱਜ ਫੇਰ ਆਪਾਂ ਜਗ੍ਹਾ ਪੁਰਾਣੀ ਆ, ਚਿਹਰਾ ਨਵਾਂ ਵਾ, ਚਿਹਰਾ ਤੁਹਾਨੂੰ ਅੱਜ ਨਵਾਂ ਇੰਟਰੋਡਿਊਸ ਕਰਵਾਉਣ ਜਾ ਰਹੇ ਆ। ਖੜੇ ਹੋਏ ਆ ਆਪਾਂ ਇਸ ਟਾਈਮ Dhaliwal cars ਦੇ ਉੱਤੇ ਤੇ ਸਭਦੀਪ ਧਾਲੀਵਾਲ ਸਾਹਿਬ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਵਧੀਆ, ਤੁਸੀਂ ਦੱਸੋ?
ਵਧੀਆ।
ਹਾਂਜੀ ਹਾਂਜੀ ਵਧੀਆ।
ਤੇ ਭਰਾ ਆਪਣੇ ਨਾਲ ਅੱਜ, ਇਹ ਭਰਾ ਆਪਣਾ ਸਾਰੀਆਂ ਗੱਡੀਆਂ ਦੀ ਡਿਟੇਲ ਲਊਗਾ, ਵੀਰਾ ਓਨਰ ਹੀ ਹੈ ਇੱਥੋਂ ਦਾ, ਤੇ ਤੁਹਾਨੂੰ ਇੱਕ ਇੱਕ ਕਰਕੇ ਸਾਰੀ ਗੱਡੀਆਂ ਦੀ ਡਿਟੇਲ ਆਪਾਂ ਦਵਾਂਗੇ। ਗੱਡੀਆਂ ਦਾ ਸਟਾਕ ਮੈਂ ਕਹੂੰਗਾ ਇੱਕ ਵਾਰੀ ਨਿਗਾਹ ਮਰਵਾ ਦਿਓ। ਅੱਜ ਤੁਹਾਡੀ ਜਿਹੜੀ ਵੀ ਡਿਮਾਂਡ ਅੱਜ ਗੱਡੀ ਦੀ, ਉਹ ਸਾਰੀ ਡਿਮਾਂਡ ਅੱਜ ਪੂਰੀ ਹੋਣ ਵਾਲੀ ਆ। ਸਾਰੀਆਂ ਗੱਡੀਆਂ ਛੋਟੇ ਤੋਂ ਲੈ ਕੇ ਵੱਡੇ ਬਜਟ ਤੱਕ ਸਾਰੀਆਂ ਗੱਡੀਆਂ ਅਵੇਲੇਬਲ ਆ ਵੀਰੇ ਦੇ ਕੋਲ। ਤੇ ਇੱਕ ਇੱਕ ਕਰਕੇ ਆਪਾਂ ਗੱਡੀਆਂ ਦਿਖਾਣੀਆਂ ਸਟਾਰਟ ਕਰਦੇ, ਦਿਖਾਈਏ ਵੇ ਗੱਡੀਆਂ।
ਹਾਂਜੀ ਵੀਰ ਜੀ, ਆ ਜਾਓ।
ਚਲੋ ਫਿਰ ਪਹਿਲਾਂ ਆਹੀ ਦਿਖਾ ਦਿਓ, ਫਿਰ ਡੀਆਰ ਦਿਖਾਓ।
ਇਹ ਡਿਜ਼ਾਇਰ ਹੈ ਦੋ ਹਜ਼ਾਰ ਨੌ ਮਾਡਲ, ਵੀ ਡੀ I।
ਨੌ ਮਾਡਲ ਹੈ, ਠੀਕ ਹੈ, ਨੌ ਮਾਡਲ ਆ ਗਈ, ਵੀਡੀਆਈ ਵੀਡੀਆਈ ਆ ਗਈ।
ਹਾਂਜੀ ਹਾਂਜੀ,
ਅੰਦਰੋਂ ਦੀ ਕੰਡੀਸ਼ਨ ਚੈੱਕ ਕਰੋ। ਚੱਲੀ ਕਿੰਨੀ ਕੁ ਹੋਊਗੀ?
ਸੱਤਰ ਅੱਸੀ ਹਜ਼ਾਰ ਚੱਲੀ ਹੋਣੀ ਹੈ ਜੀ। ਹਾਂਜੀ, ਜੈਨੂਅਨ ਚੱਲੀ ਆ, ਬਾਡੀ ਲਾਈਨ ਦੀ ਵੀ ਜੈਨੂਅਨ ਆ।
ਸੱਤਰ ਅੱਸੀ ਹਜ਼ਾਰ ਕਰੋ, ਠੀਕ ਹੈ, ਜੈਨੂਅਨ ਚੱਲੀ ਆ ਅੰਦਰੋਂ।
ਬਾਕੀ ਤੁਸੀਂ ਸੀਟ ਕਵਰ ਦੇਖੋ, ਬਿਲਕੁਲ ਨਵੇਂ ਆ।
ਹਾਂ ਬਿਲਕੁਲ, ਉਹ ਤਾਂ ਹੈਗਾ ਹੀ ਆ। ਤੇ ਬਾਕੀ ਟਾਇਰ ਟੂਰ ਦੇਖ ਲਓ, ਪੂਰੇ ਓਕੇ ਰਿਪੋਰਟ ਨੇ। ਤੇ ਵੀਰੇ ਜੇ ਮੈਂ ਇਹਦੇ ਰੇਟ ਦੀ ਗੱਲ ਕਰਾਂ, ਕਿੰਨਾ ਕੁ ਦਵੋਗੇ?
ਹਾਂਜੀ, ਇਹ ਤਾਂ ਬਹੁਤ ਵਧੀਆ ਰੇਟ ਆ, ਦੋ ਪੰਦਰਾਂ ਬਸ, ਬਾਕੀ ਨੈਗੋਸ਼ੀਏਬਲ ਆ ਪ੍ਰਾਈਸ।
ਦੋ ਲੱਖ ਪੰਦਰਾਂ ਹਜ਼ਾਰ। ਚਲੋ ਦੋ ਲੱਖ, ਬਾਕੀ ਨੈਗੋਸ਼ੀਏਬਲ।
ਡਿਮਾਂਡ ਆਪਣੀ ਦੋ ਪੰਦਰਾਂ ਦੀ, ਬਾਕੀ ਨੈਗੋਸ਼ੀਏਬਲ ਆ।
ਦੋ ਲੱਖ ਪੰਦਰਾਂ ਹਜ਼ਾਰ ਵੀਰੇ ਹੁਣੀ ਕਹਿੰਦੇ ਆ। ਬਾਕੀ ਜਦੋਂ ਮੌਕੇ ਤੇ ਆ ਕੇ ਇਹ ਕਹੋਗੇ ਵੀ ਆਪਾਂ ਆਪਣੇ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ, ਤੁਹਾਡਾ ਰਿਗਾਰਡ ਜ਼ਰੂਰ ਕਰਾਵਾਂਗੇ, ਟੈਨਸ਼ਨ ਨਾ ਲਿਓ। ਤੇ ਇਹ ਆ ਗਈ ਆਪਣੀ ਡੀਜ਼ਲ ਦੇ ਵਿੱਚ, ਐਵਰੇਜ ਵੀਹ ਪਲੱਸ ਬਿਲਕੁਲ।
ਵੀਹ ਪਲੱਸ ਤੋਂ ਐਵਰੇਜ।
ਤੇ ਉਹਦੇ ਬਾਅਦ ਆਪਣੇ ਤੋਂ ਆ ਗਈ ਹੋਂਡਾ ਦੀ ਬਰੀਆ ਗੱਡੀ। ਇਹ ਮਾਡਲ ਕਿੰਨਾ ਆ ਗਿਆ ਵੀਰੇ?
ਇਹ ਵੀਰੇ ਦੋ ਹਜ਼ਾਰ ਬਾਰਾਂ ਮਾਡਲ ਆ, ਓਨਰ ਫਸਟ ਹੈ ਜੀ।
ਹਾਂ, ਤੇ ਓਨਰ ਪਹਿਲੇ ਓਨਰ ਦੀ ਆ।
ਹਾਂਜੀ, ਟਾਇਰ ਵੀ ਚੈੱਕ ਕਰੋ, ਬਿਲਕੁਲ ਨਵੇਂ ਪਏ ਆ।
ਤੇ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ। ਹਾਂ, ਅੰਦਰੋਂ ਦੀ ਦਿਖਾ ਦਈਏ।
ਅੰਦਰੋਂ ਹੀ ਦੇਖੋ ਵੀਰੇ, ਬਿਲਕੁਲ ਨਵੇਂ, ਸੀਟ ਕਵਰ ਬਿਲਕੁਲ ਨਵੇਂ ਆ, ਨਾਨ ਐਕਸੀਡੈਂਟਲ ਗੱਡੀ ਆ।
ਓਕੇ, ਜਿੰਨੀਆਂ ਵੀ ਗੱਡੀਆਂ ਅੱਜ ਦੀ ਵੀਡੀਓ 'ਚ ਹੋਣਗੀਆਂ ਸਾਰੀਆਂ ਨਾਨ ਐਕਸੀਡੈਂਟਲ ਹੋਣਗੀਆਂ, ਇਸ ਚੀਜ਼ ਦੀ ਪੂਰੀ ਗਾਰੰਟੀ ਰਹੂਗੀ, ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਆ।
ਜੇ ਕੋਈ ਟਰਾਈ ਮਾਰਨੀ ਚਾਹਵੇ, ਉਹ ਵੀ ਮਾਰ ਸਕਦਾ।
ਹਾਂਜੀ, ਟਰਾਈ ਮਾਰ ਸਕਦੇ ਜੀ, ਤੇ ਆਪਣੇ ਮਕੈਨਿਕ ਨੂੰ ਜਿਹਨੂੰ ਮਰਜ਼ੀ ਲੈ ਕੇ ਆਓ।
ਚੱਲੀ ਓਕੇ, ਪੈਟਰੋਲ ਡੀਜ਼ਲ?
ਜੈਨੂਅਨ ਚੱਲੀ ਆ, ਪੈਟਰੋਲ ਆ ਜੀ।
ਇਹ ਪੈਟਰੋਲ ਆ ਗਈ।
ਹਾਂਜੀ।
ਰੇਟ ਕਿੰਨਾ ਦੇਣਾ ਆਪਾਂ ਇਹਦਾ?
ਰੇਟ ਇਹਦਾ ਆਪਾਂ ਵੀਰੇ ਦੋ ਪੰਦਰਾਂ।
ਦੋ ਲੱਖ ਪੰਦਰਾਂ ਹਜ਼ਾਰ, ਮੌਕੇ ਤੇ ਇਹ ਵੀ ਦੋ ਲੱਖ ਪੰਦਰਾਂ ਹਜ਼ਾਰ।
ਮੌਕੇ ਤੇ ਹੋ ਜੂਗੀ।
ਤੁਹਾਨੂੰ ਅੱਜ ਗੱਡੀਆਂ ਬਹੁਤ ਸੋਹਣੀਆਂ ਦਿਖਾਵਾਂਗੇ, ਐਵਰੇਜ ਵੀ ਵਧੀਆ ਰਹੂਗੀ ਗੱਡੀਆਂ ਦੇ, ਚੱਲੀਆਂ ਵੀ ਘੱਟ ਹੋਣਗੀਆਂ ਤੇ ਨਾਨ ਐਕਸੀਡੈਂਟਲ ਤਾਂ ਪਹਿਲੀ ਗਾਰੰਟੀ ਹੁੰਦੀ ਆਪਣੀ। ਦੋ ਲੱਖ ਪੰਦਰਾਂ ਹਜ਼ਾਰ ਮੰਗਦੇ, ਬਾਕੀ ਮੌਕੇ ਤੇ ਆ ਜਾਓ, ਰਿਗਾਰਡ ਤੁਹਾਡਾ ਜ਼ਰੂਰ ਕਰਾਵਾਂਗੇ।
ਹਾਂਜੀ।
ਉਹਦੇ ਬਾਅਦ ਆ ਗਈ ਆਪਣੀ ਸਲੈਰੀਓ, ਆਟੋਮੈਟਿਕ ਟਰਾਂਸਮਿਸ਼ਨ ਹੈ, ਆਟੋਮੈਟਿਕ ਟਰਾਂਸਮਿਸ਼ਨ ਆ ਗਈ।
ਸਲੈਰੀਓ ਆਟੋਮੈਟਿਕ ਆ ਵੀਰੇ ਇਹ। ਹਾਂਜੀ।
ਮਾਡਲ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਤੇ ਨਾਮ ਪਹਿਲੇ ਨਾਂ ਦੀ ਗੱਡੀ ਆ।
ਸਤਾਰਾਂ। ਅਠਾਰਾਂ ਦੇ ਵਿੱਚ ਨਿਕਲੀ ਹੋਈ ਆ। ਨਾਮ ਪਹਿਲਾਂ ਹੀ।
ਅੰਦਰੋਂ ਦੀ ਇੱਕ ਵਾਰੀ ਚੈੱਕ ਕਰ ਲਓ ਮੇਰਾ ਭਰਾ। ਕਈਆਂ ਦੀ ਨਾ ਬਹੁਤ ਡਿਮਾਂਡ ਹੁੰਦੀ ਆ ਵੀ ਵੀਰੇ ਆਟੋਮੈਟਿਕ ਟਰਾਂਸਮਿਸ਼ਨ ਪਲੱਸ ਪੈਟਰੋਲ ਮਿਲ ਜਾਵੇ, ਉਹ ਤਾਂ ਉਹਦੇ ਨਾਲ ਦੀ ਰੀਸ ਹੀ ਨਹੀਂ।
ਹਾਂਜੀ, ਇਹ ਦੋਵੇਂ ਚੀਜ਼ਾਂ ਪੂਰੀਆਂ ਹੋ ਗਈਆਂ।
ਦੋਵੇਂ ਚੀਜ਼ਾਂ ਇਹਦੇ ਚ ਪੂਰੀਆਂ ਵਾ। ਅੰਦਰੋਂ ਦੇਖ ਲਈ ਤੁਸੀਂ।
ਨਾਲੇ ਸੀਵੀਟੀ ਗੇਅਰ ਹੈ ਇਹਦੇ।
ਅੱਛਾ,
ਸੀਵੀਟੀ ਮਤਲਬ ਵੀ ਜੇ ਆਪਾਂ ਗੇਅਰ ਸ਼ਿਫਟ ਕਰਦੇ ਆ, ਆਵਾਜ਼ ਨਹੀਂ ਆਉਂਦੀ, ਪਤਾ ਨਹੀਂ ਲੱਗਦਾ ਵੀ ਗੇਅਰ ਚੇਂਜ ਹੋ ਗਿਆ।
ਹਾਂ, ਓਕੇ, ਸੀਵੀਟੀ ਟੈਕਨੋਲੋਜੀ ਹੈ ਇੱਕ, ਹਨਾ।
ਹਾਂਜੀ।
ਲਓ ਵੀ ਮਿੱਤਰੋ, ਇਹ ਚੀਜ਼ ਦਾ ਵੀ ਵੀਰੇ ਨੇ ਤੁਹਾਨੂੰ ਦੇਤਾ, ਨੌਲੇਜ ਦੇਤੀ ਆ। ਰੇਟ ਵੀਰੇ ਕਿੰਨਾ ਦੇਣਾ ਆਪਾਂ?
ਰੇਟ ਇਹਦਾ ਵੀਰੇ ਆਪਾਂ ਚਾਰ ਲੱਖ ਰੁਪਏ।
ਚਾਰ ਲੱਖ।
ਹਾਂਜੀ, ਬਾਕੀ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਆਪਾਂ ਰਿਕਾਰਡ ਕਰ ਦਾਂਗੇ ਪੂਰਾ।
ਚਲੋ ਤਿੰਨ ਲੱਖ ਤੇ ਕੁਛ ਹਜ਼ਾਰ ਦੀ ਬਣਾ ਕੇ ਭੇਜਾਂਗੇ ਆਪਾਂ।
ਹਾਂਜੀ ਹਾਂਜੀ।
ਤੇ ਇਹ ਚੱਲੀ ਕਿੰਨੀ ਹੋਈ ਆ
ਇਹ ਵੀਰੇ ਤੀਹ ਚਾਲੀ ਹਜ਼ਾਰ ਚੱਲੀ ਹੈ।
ਰਿਕਾਰਡ ਨਾ? ਲਓ ਵੀ ਮਿੱਤਰੋ, ਤੀਹ ਚਾਲੀ ਹਜ਼ਾਰ ਰਿਕਾਰਡ ਨਾਲ ਚੱਲੀ ਹੋਈ ਆ। ਗੱਡੀਆਂ ਦੀ ਕੰਡੀਸ਼ਨ ਦਾ ਹੀ ਮੁੱਲ ਹੁੰਦਾ ਸਾਰਾ, ਗੱਡੀ ਦਾ ਤਾਂ ਜਿਹੜਾ ਮੁੱਲ ਹੁੰਦਾ ਹੀ ਹੁੰਦਾ, ਜਿਹੜਾ ਹੁੰਦਾ ਵਾ ਕੰਡੀਸ਼ਨ ਮੇਨ ਹੁੰਦੀ ਆ। ਉਹਦੇ ਬਾਅਦ ਇਓਨ ਦਿਖਾਓ,
ਇਹ ਵੀਰੇ ਈਓਨ ਐਰਾ ਪਲੱਸ ਦੋ ਹਜ਼ਾਰ ਬਾਰਾਂ ਮਾਡਲ।
ਐਰਾ ਬਾਰਾਂ ਮਾਡਲ ਤੇ ਨਾਮ
ਇਹ ਨਾਮ ਵੀਰੇ ਸੈਕਿੰਡ ਓਨਰ ਹੈ।
ਓਕੇ, ਦੂਜੇ ਨਾਂ ਦੀ ਗੱਡੀ ਆ। ਅੰਦਰੋਂ ਦੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ, ਕਰੋ ਮੇਰਾ ਭਰਾ ਚੈੱਕ। ਸੀਟ ਕਵਰ ਵਗੈਰਾ ਓਕੇ ਪਏ ਆ। ਟੱਚ ਪਲੇਅਰ ਲੱਗਾ ਇਹਦੇ ਚ? ਲਓ ਵੀ ਮਿੱਤਰੋ, ਟੱਚ ਪਲੇਅਰ ਵੀ ਲੱਗਾ ਹੋਇਆ ਵਾ।
ਹਾਂਜੀ,
ਅੱਜ ਕੱਲ ਗੱਲ ਬਣਦੀ ਨਹੀਂ ਬਿਨਾਂ ਟੱਚ ਪਲੇਅਰ।
ਬਿਲਕੁਲ ਨਵੇਂ ਟਾਇਰ।
ਟਾਇਰ ਵੀ ਇੱਕ ਵਾਰੀ ਦੇਖ ਲਓ, ਟਾਇਰ ਵੀ ਓਕੇ ਰੇ। ਤੇ ਰੇਟ ਕਿੰਨਾ ਦੇਣਾ ਆਪਾਂ ਇਹਦਾ?
ਇਹਦਾ ਵੀਰੇ ਆਪਾਂ ਇੱਕ ਨੱਬੇ।
ਇੱਕ ਲੱਖ ਨੱਬੇ ਹਜ਼ਾਰ, ਘਟਾ ਲਿਓ ਮੌਕੇ ਤੇ।
ਹਾਂਜੀ, ਬਾਕੀ ਹੋ ਜਾਊਗਾ, ਕੋਈ ਚੱਕਰ ਨਹੀਂ।
ਤੇ ਵੀਰੇ ਜਿੰਨੇ ਵੀ ਰੇਟ ਤੁਹਾਨੂੰ ਦੱਸ ਰਹੇ ਨਾ, ਸਾਰੇ ਨੈਗੋਸ਼ੀਏਬਲ ਰਹਿਣਗੇ, ਕੋਈ ਮੇਰਾ ਭਰਾ ਰੇਟਾਂ ਦੀ ਟੈਨਸ਼ਨ ਨਾ ਲਿਓ ਵੀ ਵੀਰੇ ਰੇਟ। ਤੇ ਉਹਦੇ ਬਾਅਦ ਕਵਿਡ ਦਿਖਾਣੇ ਤੁਹਾਨੂੰ ਦੋ ਹਜ਼ਾਰ ਸਤਾਰਾਂ ਮਾਡਲ ਤੇ ਨਾਮ ਕਿੰਨਵੇਂ ਇਹ?
ਸਤਾਰਾਂ ਮਾਡਲ ਵੀਰੇ, ਫਸਟ ਓਨਰ ਹੈ, ਪੰਜਾਹ ਹਜ਼ਾਰ ਚੱਲੀ ਹੈ ਜੈਨੂਅਨ,
ਠੀਕ ਹੈ, ਜੈਨੂਅਨ ਪੰਜਾਹ ਹਜ਼ਾਰ ਚੱਲੀ ਹੋਈ। ਆਓ ਅੰਦਰੋਂ ਵੀ ਤੁਹਾਨੂੰ ਦਿਖਾਈਏ ਇੱਕ ਵਾਰੀ, ਅੰਦਰੋਂ ਦੀ ਤੋਰਾ ਫੇਰਾ ਚੈੱਕ ਕਰਾਉਣਾ ਮੇਰੇ ਭਰਾਵਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਅੰਦਰੋਂ ਦੇਖੋ ਗੱਡੀ, ਸੀਟ ਕਵਰ ਵਗੈਰਾ ਪੂਰੇ ਓਕੇ ਪਏ ਹਨਾ।
ਪੂਰੇ ਬਿਲਕੁਲ ਨਵੇਂ ਪਏ ਆ ਵੀਰੇ।
ਤੇ ਇਹ ਆਂਦੀ ਆ ਪੈਟਰੋਲ, ਪੈਟਰੋਲ ਪਲੱਸ ਇਹ ਮੈਨੂਅਲ ਆ ਗਈ।
ਮੈਨੂਅਲ ਆਉਂਦੀ ਆ, ਪੈਟਰੋਲ ਮੈਨੂਅਲ
ਤੇ ਚੱਲੀ ਹੋਈ ਤੁਹਾਨੂੰ ਦੱਸਤੀ, ਓਨਰ ਆ ਗਿਆ ਇਹਦਾ ਫਸਟ ਆ ਗਿਆ।
ਫਸਟ। ਹਾਂਜੀ।
ਰੇਟ ਕਿੰਨਾ ਦੇਣਾ?
ਇਹਦਾ ਵੀਰੇ ਦੋ ਲੱਖ ਸੱਠ ਹਜ਼ਾਰ।
ਦੋ ਲੱਖ ਸੱਠ ਹਜ਼ਾਰ, ਬਾਕੀ ਮੌਕੇ ਦੇ ਉੱਤੇ ਰਿਗਾਰਡ ਤੁਹਾਡਾ ਹੋ ਜਾਊਗਾ। ਬਾਰ-ਬਾਰ ਤੁਹਾਨੂੰ ਦੱਸ ਰਹੇ ਆ ਤਾਂ ਉਹਦੀ ਕੋਈ ਵਜ੍ਹਾ ਹੁੰਦੀ ਆ। ਪਤਾ ਕੀ ਗੱਲ ਆ, ਜਦੋਂ ਆਉਂਗੇ ਨਾ ਤੁਸੀਂ ਮੌਕੇ ਦੇ ਉੱਤੇ ਉਦੋਂ ਪਤਾ ਲੱਗਦਾ ਵਾ ਵੀ ਕਿਹੜਾ ਬਾਇਰ ਸੀਰੀਅਸ ਹੈਗਾ। ਕਮੈਂਟ ਕਰਨ ਵਾਲੇ ਤਾਂ ਮੇਰੇ ਭਰਾ ਕਾਫੀ ਹੈਗੇ ਆ, ਕਹਿਣਗੇ ਵੀ ਰੇਟ ਇਦਾਂ ਜਾਂ ਉਦਾਂ।
ਹਾਂਜੀ,
ਜਿਹੜੇ ਭਰਾ ਨੂੰ ਚੀਜ਼ ਦਾ ਮੁੱਲ ਪਤਾ ਹੋਊਗਾ ਨਾ, ਉਹ ਜ਼ਰੂਰ ਆਊਗਾ। ਤੇ ਆਜੋ ਮੇਰਾ ਭਰਾ, ਐਡਰੈਸ ਤੁਹਾਨੂੰ ਦੱਸ ਦਿੰਨੇ ਆ।
ਲੁਧਿਆਣੇ ਸ਼ਹਿਰ ਦੇ ਵਿੱਚ ਆਪਾਂ ਖੜੇ ਆ ਦੋ ਸੌ ਫੁੱਟਾ ਰੋਡ। ਇਹ ਰੋਡ ਉਹ ਵਾਲਾ ਵਾ ਜਿਹੜਾ ਗ੍ਰੈਂਡ ਵਾਕ ਮਾਲ ਬਹੁਤ ਮਸ਼ਹੂਰ ਆ ਆਪਣੇ ਲੁਧਿਆਣੇ ਦਾ, ਉਹਦੇ ਬਿਲਕੁਲ ਨਾਲ ਇੱਕ ਰੋਡ ਲੱਗਦਾ ਵਾ ਦੋ ਸੌ ਫੁੱਟਾ ਰੋਡ। ਜਦੋਂ ਤੁਸੀਂ ਇੱਥੇ ਆਓਗੇ ਤਾਂ ਪੈਲਸ ਕਿਹੜਾ ਪੈਂਦਾ ਸੀ ਆਪਣਾ?
ਹਾਂਜੀ, platinum grand.
ਇਹ Platinum grand palace ਪੈਂਦਾ। ਉਹਦੇ ਬਿਲਕੁਲ ਨਾਲ ਜਦੋਂ ਤੁਸੀਂ ਦੇਖੋਗੇ ਤਾਂ Dhaliwal cars ਦਾ ਤੁਹਾਨੂੰ ਬੋਰਡ ਮਿਲ ਜੂਗਾ, ਉੱਥੇ ਤੁਸੀਂ ਪਹੁੰਚਣਾ ਵਾ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਸਾਰੇ ਲਿੰਕ ਦਊਂਗਾ ਮੇਰੇ ਭਰਾਵਾਂ ਨੂੰ। ਉਹਦੇ ਬਾਅਦ ਇਹ ਆ ਗਈ ਨੈਕਸਨ,
ਨੈਕਸਨ ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ।
ਅਠਾਰਾਂ ਮਾਡਲ ਆ ਗਈ, ਨਾਮ ਪਹਿਲੇ ਨਾਂ ਦੀ ਗੱਡੀ ਆ।
ਹਾਂਜੀ, ਫਸਟ ਓਨਰ।
ਤੇ ਇਹ ਆ ਗਿਆ, ਕਿਹੜਾ ਮਾਡਲ ਆ ਗਿਆ ਇਹ?
ਹਾਂਜੀ, ਇਹ ਵੀਰੇ X M T,
X M T ਆ ਗਿਆ। ਪੈਟਰੋਲ ਡੀਜ਼ਲ ਹੈ?
ਇਹ ਡੀਜ਼ਲ ਆਈ।
ਡੀਜ਼ਲ ਆ ਗਈ। ਮੇਰੇ ਮੇਰਾ ਭਰਾ ਅੰਦਰੋਂ ਦੀ ਗੱਡੀ ਚੈੱਕ ਕਰੋ ਤੇ ਐਵਰੇਜ ਇਹਦੀ ਵੀ ਵਧੀਆ ਹੋਊਗੀ,
ਇਹ ਤਾਂ ਵੀਰੇ ਵੀਹ ਵੀਹ ਬਾਈ ਪਲੱਸ ਆਰਾਮ ਨਾਲ ਲੋਕਲ ਦੇ ਵਿੱਚ।
ਵੀਹ ਪਲੱਸ ਲੋਕਲ ਦੇ ਵਿੱਚ ਹੈ, ਵੀਹ ਪਲੱਸ ਐਵਰੇਜ ਆਰਾਮ ਨਾਲ ਕੱਢੂਗੀ।
ਹਾਂਜੀ, ਨਾਲ।
ਬਾਕੀ ਟਾਟਾ ਦੀ ਬਿਲਟ ਕੁਆਲਿਟੀ ਦੱਸਣ ਦੀ ਲੋੜ ਨਹੀਂ ਕਿਸੇ ਨੂੰ।
ਹਾਂਜੀ, ਇਹਦਾ ਵੀਰੇ ਪੰਜ ਅੱਸੀ।
ਰੇਟ ਕਿੰਨਾ ਦੇਣਾ ਆਪਾਂ? ਪੰਜ ਲੱਖ ਅੱਸੀ ਹਜ਼ਾਰ।
ਹਾਂਜੀ,
ਪੰਜ ਲੱਖ ਅੱਸੀ ਹਜ਼ਾਰ ਦੇ ਵਿੱਚ ਇਹ ਵੀ ਬਣ ਜੂਗੀ। ਉਹਦੇ ਬਾਅਦ ਦਿਖਾਓ ਫੇਰ ਆਪਣੀ ਡੀਆਰ, ਇਹ ਮਾਰ ਉੱਨੀ ਮਾਡਲ ਆ ਗਈ ਤੇ ਚੱਲੀ ਕਿੰਨੀ ਹੋਈ?
ਉੱਨੀ ਮਾਡਲ, ਪੈਟਰੋਲ ਦੀ ਹੈ, ਵੀਹ ਹਜ਼ਾਰ ਚੱਲੀ ਹੈ।
ਪੈਟਰੋਲ ਵੀਹ ਹਜ਼ਾਰ ਕੁੱਲ,
ਹਾਂਜੀ, ਜੈਨੂਅਨ ਕੰਪਨੀ ਰਿਕਾਰਡ ਤੇ।
ਕੰਪਨੀ ਰਿਕਾਰਡ ਤੇ ਆ।
ਹਾਂਜੀ,
ਅੰਦਰੋਂ ਦੀ ਚੈੱਕ ਕਰੋ, ਇਹਦੇ ਚ ਚਾਰੇ ਪਾਵਰ ਵਿੰਡੋ ਆ ਗਈਆਂ, ਸਟੀਅਰਿੰਗ ਕੰਟਰੋਲ ਆ ਗਿਆ। ਟਾਇਰ ਤਾਂ ਮੈਂ ਕਿਹਾ ਇੰਨੇ ਕੁ ਸੋਹਣੇ ਆ ਨਾ, ਇੱਕ ਵਾਰੀ ਇੱਕ ਵਾਰੀ ਚੈੱਕ ਕਰੋ ਮੇਰਾ ਭਰਾ, ਟਾਇਰਾਂ ਦੀ ਕੰਡੀਸ਼ਨ ਬਹੁਤ ਸੋਹਣੀ ਆ।
ਕੰਪਨੀ ਵਾਲੇ ਬਿਲਕੁਲ ਨਵੇਂ ਟਾਇਰ ਪਏ ਆ।
ਵੀਰੇ ਤੇ ਕੋਲ ਜਿੰਨੀਆਂ ਵੀ ਗੱਡੀਆਂ ਹੋਣਗੀਆਂ ਨਾ, ਬਹੁਤ ਸੋਹਣੀਆਂ ਖੜੀਆਂ ਹੁੰਦੀਆਂ। ਤੇ ਵੀਰੇ ਰੇਟ ਕਿੰਨਾ ਦੇਣਾ ਆਪਾਂ?
ਇਹਦਾ ਵੀਰੇ ਆਪਾਂ ਛੇ ਲੱਖ ਪੰਦਰਾਂ ਹਜ਼ਾਰ।
ਛੇ ਲੱਖ ਪੰਦਰਾਂ ਹਜ਼ਾਰ, ਮੌਕੇ ਤੇ ਹੋ ਜਾਊਗਾ, ਮੌਕੇ ਤੇ ਹੋ ਜਾਊਗਾ, ਟੈਨਸ਼ਨ ਨਾ ਲਿਓ।
ਹਾਂਜੀ, ਮੌਕੇ ਤੇ ਹੋ ਜਾਊਗਾ ਫੁੱਲ ਰਿਕਾਰਡ।
ਤੇ ਉਹਦੇ ਬਾਅਦ ਫੇਰ ਆ ਗਈ ਆਪਣੀ
ਇਹ ਆ ਜਾਂਦੀ ਵੀਰੇ, ਬਹੁਤ ਘੱਟ ਪੀਸ ਆਈ ਸੀ ਡਿਜ਼ਾਇਰ ਆਟੋਮੈਟਿਕ।
ਆਹੇ ਆਟੋਮੈਟਿਕ ਟਰਾਂਸਮਿਸ਼ਨ ਹੈ।
ਹਾਂਜੀ, ਡੀਜ਼ਲ ਦੇ ਵਿੱਚ Z D I plus,
ਲਓ ਵੀ ਮਿੱਤਰੋ, ਇੱਕ ਮਿਲ ਗਈ ਤੁਹਾਨੂੰ ਐਵਰੇਜ ਵਧੀਆ, ਉਹਦੇ ਬਾਅਦ ਤੁਹਾਨੂੰ ਮਿਲ ਗਈ ਹਾਂ ਡੀਜ਼ਲ ਦੇ ਵਿੱਚ ਕਾਰ ਆ ਗਈ ਤੇ ਉੱਤੋਂ ਮਿਲ ਗਈ ਤੁਹਾਨੂੰ ਆਟੋਮੈਟਿਕ ਟਰਾਂਸਮਿਸ਼ਨ।
ਡੀਜ਼ਲ ਦੇ ਵਿੱਚ ਡਿਜ਼ਾਇਰ।
ਜੇ ਨਹੀਂ ਯਕੀਨ ਆਂਦਾ, ਆਓ ਤੁਹਾਨੂੰ ਦਿਖਾਈਏ ਕਿ ਆਟੋਮੈਟਿਕ ਟਰਾਂਸਮਿਸ਼ਨ ਡੀਆਰ ਦੇ ਵਿੱਚ ਕਿੱਦਾਂ ਦੀ ਲੱਗਦੀ ਹੈ।
ਹਾਂਜੀ, ਬਹੁਤ ਘੱਟ ਆਏ ਸੀਗੇ ਪੀਸ ਇਹ।
ਬਿਲਕੁਲ, ਨਾਲੇ ਆ ਗਈ ਇਹ ਸਭ ਤੋਂ ਵੱਡੀ ਗੱਲ ਪੁਸ਼ ਬਟਨ ਸਟਾਰਟ, ਪੁਸ਼ ਬਟਨ ਸਟਾਰਟ ਆ ਗਈ, ਸਟੀਅਰਿੰਗ ਕੰਟਰੋਲ ਆ ਗਏ ਤੇ ਉਹਦੇ ਬਾਅਦ ਟਾਇਰ ਟੂਰ ਪੂਰੇ ਓਕੇ ਆ।
ਹਾਂਜੀ,
ਇੱਥੋਂ ਦੀ ਕਾਰ ਲੈਣ ਦਾ ਮੇਨ ਇਹੀ ਫਾਇਦਾ ਹੁੰਦਾ ਵਾ ਕਾਰ ਬਾਜ਼ਾਰ ਤੋਂ ਵੀ ਜਿਹੜੀ ਮੇਨ ਚੀਜ਼ ਹੁੰਦੀ ਨਾ, ਟਾਇਰ ਵੀ ਹੁੰਦੇ ਆ, ਟਾਇਰਾਂ ਦੇ ਉੱਤੇ ਪੈਸਾ ਲਾਉਣਾ ਪੈ ਜਾਂਦਾ ਬੰਦੇ ਨੂੰ। ਟਾਇਰ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਮਿਲਣਗੇ ਤੁਹਾਨੂੰ। ਰੇਟ ਕਿੰਨਾ ਦੇਣਾ?
ਇਹਦਾ ਵੀਰੇ ਪੰਜ ਅੱਸੀ।
ਪੰਜ ਲੱਖ ਅੱਸੀ ਹਜ਼ਾਰ, ਪੰਜ ਲੱਖ ਅੱਸੀ ਹਜ਼ਾਰ, ਬਾਕੀ ਮੌਕੇ ਤੇ ਹੋ ਜਾਊਗਾ।
ਹਾਂਜੀ,
ਤੇ ਵੀਰੇ
ਇਹ ਆ ਜਾਂਦੀ ਵੀਰੇ ਆਪਣੀ ਦੋ ਹਜ਼ਾਰ ਦਸ ਮਾਡਲ ਰਿਟਸ।
ਇਹ ਰੇਟ ਆ ਗਈ। ਇੱਕ ਚੀਜ਼ ਮੈਂ ਪੁੱਛਣੀ ਚਾਹੂੰਗਾ, ਜੇ ਕਿਸੇ ਮੇਰੇ ਭਰਾ ਨੇ ਲੋਨ ਕਰਾਉਣਾ, ਜਿੰਨੀਆਂ ਵੀ ਆਪਾਂ ਗੱਡੀਆਂ ਦਿਖਾਈ ਸਾਰੀਆਂ ਤੇ ਹੋ ਜਾਊਗਾ ਨਾ?
ਹਾਂਜੀ, ਲੋਨ ਹੋ ਜਾਊਗਾ ਵੀਰੇ। ਹਾਂਜੀ, ਸਿਬਲ ਸਕੋਰ ਹਾਂਜੀ ਪੰਜਾਹ ਹਜ਼ਾਰ ਲੈਣ, ਬਾਕੀ ਆਪਾਂ ਕਰਾ ਦਾਂਗੇ, ਬਾਕੀ ਪੇਪਰ ਵਰਕ ਤੇ ਉਹਨਾਂ ਦੇ।
ਜੇ ਸਿਬਲ ਸਕੋਰ ਵਧੀਆ ਪੰਜਾਹ ਹਜ਼ਾਰ ਲੈ ਆਣ, ਬਾਕੀ ਕਰਾ ਦੋਗੇ। ਬਾਕੀ ਇਹ ਚੀਜ਼ ਹੁੰਦੀ ਆ, ਮੈਂ ਵੀ ਤੁਹਾਨੂੰ ਦੱਸ ਦਿੰਦਾ ਵਾ, ਸਾਨੂੰ ਚਲੋ ਐਕਸਪੀਰੀਅੰਸ ਹੋ ਜਾਂਦਾ ਇਹਨਾਂ ਚੀਜ਼ਾਂ ਦਾ। ਜਿਹੜੇ ਮੇਰੇ ਭਰਾ ਦੇ ਕਾਗਜ਼ ਪੱਤਰ ਵਧੀਆ ਹੁੰਦੇ ਆ ਨਾ, ਵੀ ਸਪੋਜ਼ ਕਰੋ ਜੇ ਸਾਢੇ ਸੱਤ ਸੌ ਪਲੱਸ ਸਿਬਲ ਹੈਗਾ ਤੁਹਾਡਾ, ਤਾਂ ਤੁਹਾਡੇ ਲੋਨ ਦੇ ਵਿੱਚ ਬਹੁਤ ਚਾਂਸ ਹੋ ਜਾਂਦੇ ਆ ਵੀ ਜੇ ਚੰਗੀ ਕੰਡੀਸ਼ਨ ਦੀ ਗੱਡੀ ਆ, ਉਹਦੇ ਤੇ ਪੂਰਾ ਲੋਨ ਵੀ ਹੋ ਜਾਂਦਾ ਵਾ।
ਪੂਰਾ ਲੋਨ ਹੋ ਜਾਂਦਾ ਕਈ ਵਾਰੀ।
ਦਸ ਹਜ਼ਾਰ ਵੀ ਦੇਣਾ ਪੈਂਦਾ ਤੁਹਾਨੂੰ ਤੇ ਤੁਸੀਂ ਗੱਡੀ ਲੈ ਕੇ ਜਾ ਸਕਦੇ ਹੋ। ਇੰਨਾ ਕੁ ਸ਼ੋਰਟੀ ਹੁੰਦੀ ਆ ਵੀ ਜੇ ਤੁਹਾਨੂੰ ਸਿਬਲ ਸਕੋਰ ਤੇ ਮਾਣ। ਸਿਬਲ ਸਕੋਰ ਕਈ ਭਰਾ ਕਹਿੰਦੇ ਵੀ ਚੈੱਕ ਕਿਵੇਂ ਕਰੀਏ, ਚੈੱਕ ਤੁਹਾਨੂੰ ਦੱਸ ਦਿੰਨੇ ਆ ਵੀ ਗੂਗਲ ਪੇ ਅੱਜ ਕੱਲ ਪੇਮੈਂਟ ਕਰਨ ਦੇ ਲਈ ਸਾਰੇ ਚਲਾਉਂਦੇ ਆ। ਗੂਗਲ ਪੇ ਦੇ ਵਿੱਚ ਜਦੋਂ ਤੁਸੀਂ ਸਕਰੋਲ ਕਰਕੇ ਐਂਡ ਤੇ ਜਾਓਗੇ ਨਾ, ਉੱਥੇ ਇੱਕ ਆਪਸ਼ਨ ਆਊਗੀ ਚੈੱਕ your CIBIL score, ਉਹਦੇ ਤੇ ਕਲਿੱਕ ਕਰਿਓ, ਉਹਦੇ ਤੇ ਆਪਣਾ ਪਿੰਨ ਭਰਿਓ, ਤੁਹਾਨੂੰ ਸਾਰਾ ਦੱਸ ਦੇਣਾ ਉਹਨੇ ਵੀ ਤੁਹਾਡਾ ਸਿਬਲ ਸਕੋਰ ਕਿੰਨਾ ਵਾ, ਉੱਥੋਂ ਤੁਹਾਨੂੰ ਗੈਸ ਲੱਗ ਜੂਗਾ।
ਦੋ ਹਜ਼ਾਰ ਕਿੰਨੀ ਆ ਗਈ ਰੇਟ?
ਦਸ ਮਾਡਲ ਵੀਰੇ, L D I, ਹਾਂਜੀ, ਡੀਜ਼ਲ, ਓਨਰ ਫਸਟ ਆਈ।
ਠੀਕ ਹੈ। L D I diesel ਤੇ ਓਨਰ? ਤੇ ਚੱਲੀ?
ਚੱਲੀ ਵੀ ਸੱਤਰ ਅੱਸੀ ਹਜ਼ਾਰ ਚੱਲੀ ਹੈ ਜੈਨੂਅਨ।
ਜੈਨੂਅਨ ਸੱਤਰ ਅੱਸੀ ਹਜ਼ਾਰ ਚੱਲੀ ਹੋਊਗੀ ਤੇ ਐਵਰੇਜ ਇਹਦੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵਾ, ਫੈਮਿਲੀ ਕੰਪੈਕਟ ਗੱਡੀ ਆ।
ਹਾਂਜੀ,
ਰੇਟ ਕਿੰਨਾ ਦੇਣਾ ਇਹਦਾ ਆਪਾਂ?
ਇਹਦਾ ਵੀਰੇ ਆਪਾਂ ਢਾਈ ਲੱਖ, ਬਾਕੀ ਆਪਾਂ ਨੈਗੋਸ਼ੀਏਬਲ ਕਰ ਲਾਂਗੇ।
ਦੋ ਲੱਖ ਪੰਜਾਹ ਹਜ਼ਾਰ। ਨੈਗੋਸ਼ੀਏਬਲ ਕਰ ਲੈਣਗੇ ਵੀਰ ਮੇਰੇ, ਟੈਨਸ਼ਨ ਨਾ ਲਿਓ। ਚਲੋ ਮੈਂ ਇੱਥੇ ਮੌਕੇ ਦਾ ਕਹਿ ਦਿੰਦਾ ਦੋ ਚਾਲੀ, ਜੇ ਮੌਕੇ ਤੇ ਕੋਈ ਆ ਹੋਰ ਘਟਾ ਦਿਓ, ਕਰ ਦੋਗੇ?
ਹਾਂਜੀ, ਉਹ ਹੋ ਜਾਊਗਾ, ਉਹ ਹੋ ਜਾਊਗਾ, ਕੋਈ ਚੱਕਰ ਨਹੀਂ।
ਹੋ ਜਾਊਗਾ, ਟੈਨਸ਼ਨ ਨਾ ਲਿਓ। ਉਹਦੇ ਬਾਅਦ ਆ ਗਈ ਆਪਣੇ ਅਮੇਜ਼ ਆ ਗਈ, ਅਮੇਜ਼ ਆ ਗਈ
ਅਮੇਜ਼ ਪੈਟਰੋਲ, ਪੈਟਰੋਲ ਦੇ ਵਿੱਚ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ।
ਦੋ ਹਜ਼ਾਰ ਸੋਲਾਂ ਮਾਡਲ ਅਮੇਜ਼ ਪੈਟਰੋਲ ਵੇਰੀਐਂਟ। ਅੰਦਰੋਂ ਦੀ ਇੱਕ ਵਾਰੀ ਮੇਰਾ ਭਰਾ ਦੇਖ ਲਓ, ਤੁਹਾਨੂੰ ਅੰਦਰੋਂ ਦੀ ਤੋਰਾ ਫੇਰਾ ਦਿਖਾਣਾ ਬਹੁਤ ਜ਼ਰੂਰੀ ਆ।
ਹਾਂਜੀ,
ਗਰਮੀ ਦੇ ਵਿੱਚ ਜੇ ਆਪਾਂ ਵੀਡੀਓ ਬਣਾ ਰਹੇ ਆ ਨਾ, ਤੁਹਾਨੂੰ ਨਾ ਇੱਥੇ ਆ ਕੇ ਗਰਮੀ ਦੇ ਵਿੱਚ ਮੁਸ਼ੱਕਤ ਕਰਨੀ ਪਵੇ। ਤੁਸੀਂ ਵੀਡੀਓ 'ਚ ਦੇਖੋ, ਜੇ ਤੁਹਾਡੀ ਨਿਗਾਹ ਦੇ ਵਿੱਚ ਗੱਡੀ ਆਂਦੀ ਆ, ਆ ਕੇ ਪਸੰਦ ਕਰਕੇ ਗੱਡੀ ਲੈ ਕੇ ਜਾ ਸਕਦੇ ਹੋ। ਰੇਟ ਕਿੰਨਾ ਦੇਣਾ ਇਹਦਾ?
ਇਹਦਾ ਵੀਰੇ ਆਪਾਂ ਤਿੰਨ ਨੱਬੇ।
ਤਿੰਨ ਲੱਖ ਨੱਬੇ ਹਜ਼ਾਰ ਆਸਕਿੰਗ, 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 ਬਾਰ-ਬਾਰ ਇਹੀ ਚੀਜ਼ ਕਹਿ ਰਹੇ, ਆਸਕਿੰਗ ਆ ਗੱਡੀਆਂ ਦੀ।
ਇਹ ਹੈਗੀ ਵਰਨਾ ਇੱਕ ਪੁਆਇੰਟ ਛੇ S X
ਵਰਨਾ ਇੱਕ ਪੁਆਇੰਟ ਛੇ S X ਆਏ ਹੈ, ਕਿਆ ਬਾਤ ਹੈ, ਇੰਨੀ ਕੁ ਸੋਹਣੀ ਕੰਡੀਸ਼ਨ ਆ ਨਾ ਗੱਡੀ ਦੀ ਪਈ ਹੋਈ। ਜਿਹੜੇ ਅਲੋਏਜ਼ ਆਂਦੇ ਇਹਦੇ ਵਿੱਚ, ਉਹ ਆਂਦੇ ਕੰਪਨੀ ਫਿਟਡ। ਅੰਦਰੋਂ ਦੀ ਇੱਕ ਵਾਰੀ ਮੇਰਾ ਭਰਾ ਚੈੱਕ ਕਰ ਲਓ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਕਾਰ ਪਈ ਹੋਈ ਆ। ਟਾਇਰ ਆ ਗਏ ਆਪਣੇ ਬਿਲਕੁਲ ਨਵੇਂ, ਉਹਦੇ ਬਾਅਦ ਅਲੋਏ ਜਿਹੜੇ ਹੁੰਦੇ ਆ ਕੰਪਨੀ ਫਿਟਡ ਆ ਗਏ। ਦੋ ਹਜ਼ਾਰ ਸੋਲਾਂ ਮਾਡਲ, ਸੋਲਾਂ ਮਾਡਲ ਆ ਗਈ ਆ।
ਸੋਲਾਂ ਮਾਡਲ। ਹਾਂਜੀ,
ਤੇ ਜਿਹੜੇ ਇਹਦੇ ਇਲੈਕਟ੍ਰੋਨਿਕ ਐਡਜਸਟੇਬਲ ਹੀ ਆ ਨਾ ਮੇਰੇ?
ਇਲੈਕਟ੍ਰੋਨਿਕ ਐਡਜਸਟੇਬਲ ਆ ਸਾਰੇ, ਸਟੀਅਰਿੰਗ ਕੰਟਰੋਲ ਆ ਜਾਂਦਾ ਇਹ 'ਚ।
ਬਿਲਕੁਲ। ਤੇ ਰੇਟ ਵਧੀਆ ਦੇਣਾ।
ਰੇਟ ਪੂਰਾ ਵਧੀਆ ਵੀਰੇ, ਚਾਰ ਲੱਖ ਪੰਜਾਹ ਹਜ਼ਾਰ।
ਚਾਰ ਲੱਖ ਪੰਜਾਹ ਹਜ਼ਾਰ, ਚਾਰ ਲੱਖ ਪੰਜਾਹ ਹਜ਼ਾਰ ਮੌਕੇ ਤੇ ਤੁਹਾਡਾ ਰਿਗਾਰਡ ਹੋਊਗਾ।
ਹਾਂਜੀ, ਪੂਰਾ ਹੋਊਗਾ।
ਬਲੀਨੋ ਦਿਖਾਓ,
ਬਲੀਨੋ ਵੀਰੇ ਡੈਲਟਾ ਵਾ, ਦੋ ਹਜ਼ਾਰ ਸੋਲਾਂ ਡੈਲਟਾ, ਫਸਟ ਓਨਰ ਹੈ।
ਦੋ ਹਜ਼ਾਰ ਸੋਲਾਂ ਡੈਲਟਾ, ਪਹਿਲੇ ਨਾਂ ਦੀ ਕਾਰ ਆ। ਕਾਰ ਬਹੁਤ ਸੋਹਣੀ ਪਈ ਆ, ਅੰਦਰੋਂ ਦੀ ਵੀ ਇੱਕ ਵਾਰੀ ਚੈੱਕ ਕਰੋ, ਜੰਨਤ ਦੇ ਨਜ਼ਾਰੇ ਹੀ ਆ। ਤੇ ਇਹ ਚੱਲੀ ਕਿੰਨੀ ਕੁ ਹੋਈ ਆ?
ਇਹ ਵੀਰੇ ਆਪਣੀ ਸੱਤਰ ਹਜ਼ਾਰ ਅੱਸੀ ਹਜ਼ਾਰ ਦੇ ਆਸ-ਪਾਸ ਚੱਲੀ ਹੋਈ ਹੈ।
ਸੱਤਰ ਅੱਸੀ ਦੇ ਜਿੰਨੀਆਂ ਵੀ ਆ ਨਾ ਜੈਨੂਅਨ ਚੱਲੀਆਂ ਹੋਣਗੀਆਂ ਤੇ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਕਾਰਾਂ ਹੋਣਗੀਆਂ।
ਹਾਂਜੀ, ਜੈਨੂਅਨ ਚੱਲੀ ਆ।
ਤੇ ਇਹਦਾ ਜੇ ਮੈਂ ਰੇਟ ਦੀ ਗੱਲ ਕਰਾਂ, ਕਿੰਨਾ ਕੁ ਦੇਣਾ ਆਪਾਂ?
ਇਹਦਾ ਵੀਰੇ ਆਪਾਂ ਸਾਢੇ ਪੰਜ।
ਸਾਢੇ ਪੰਜ ਲੱਖ।
ਹਾਂਜੀ, ਫਸਟ ਓਨਰ ਹੈ।
ਤੇ ਓਨਰ ਕਿੰਨੇ ਸੀ ਇਹ? ਪਹਿਲੇ ਨਾਂ ਦੀ ਉਹ ਕਾਰ, ਪਹਿਲੇ ਨਾਂ ਦੀ ਕਾਰ ਆ।
ਹਾਂਜੀ,
ਪੈਟਰੋਲ ਸੀ ਡੀਜ਼ਲ?
ਇਹ ਡੀਜ਼ਲ ਹੈ।
ਡੀਜ਼ਲ ਵੇਰੀਐਂਟ ਆ ਗਈ। ਸੁਜ਼ੂਕੀ ਦੇ ਤੁਹਾਨੂੰ ਪ੍ਰੋਡਕਟ ਪਤਾ ਹੀ ਆ ਵੀ ਐਵਰੇਜ ਕਿੰਨੀ ਕੁ ਦਿੰਦੇ ਆ, ਸਾਰੇ ਭਰਾਵਾਂ ਨੂੰ ਪਤਾ।
ਹਾਂਜੀ,
ਸਵਿਫਟਾਂ ਹੋ ਗਈਆਂ, ਬਲੀਨੋ ਹੋ ਗਈਆਂ, ਰੇਡਜ਼ਾਂ ਹੋ ਗਈਆਂ, ਸਾਰਿਆਂ ਦੀ ਮੇਨਟੇਨੈਂਸ ਵੀ ਇੱਕੋ ਹੀ ਆ ਤੇ ਉਹਦੇ ਬਾਅਦ ਐਵਰੇਜ ਵੀ ਇੱਕੋ ਹੀ ਆ। ਹੋਂਡਾ ਸਿਟੀ
ਇਹ ਆ ਜਾਂਦੇ ਵੀਰੇ ਹੋਂਡਾ ਸਿਟੀ ਆਪਣੀ ਪੈਟਰੋਲ ਦੇ ਵਿੱਚ ਆਟੋਮੈਟਿਕ।
Petrol automatic.
ਹਾਂਜੀ,
ਇਹ ਜਿਹੜੇ ਪੈਟਰੋਲ ਪਲੱਸ ਆਟੋਮੈਟਿਕ ਹੈ ਨਾ, ਬਹੁਤ ਡਿਮਾਂਡ ਆਉਂਦੀ ਵੀਡੀਓਜ਼ ਦੇ ਵਿੱਚ ਵੀ ਵੀਰੇ ਗੱਡੀ ਪੈਟਰੋਲ ਵੀ ਹੋ ਜਵੇ, ਆਟੋਮੈਟਿਕ ਵੀ ਹੋ ਜਵੇ, ਉਹਦੇ ਨਾਲ ਦੀ ਰੀਸ ਨਹੀਂ ਹੋਣੀ। ਅੰਦਰੋਂ ਦੀ ਚੈੱਕ ਕਰ ਲਓ ਮੇਰਾ ਭਰਾ, ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ।
ਬਿਲਕੁਲ ਨਵੀਂ ਆ, ਸੀਟ ਕਵਰ ਬਿਲਕੁਲ ਨਵੇਂ ਆ ਇਹ।
ਇਹ ਆਈਵੀ ਟੈਕ ਆ, ਆਈਵੀ ਟੈਕ ਆ ਗਈ ਹਨਾ।
ਹਾਂਜੀ,
ਤੇ ਰੇਟ ਕਿੰਨਾ ਦੇਣਾ? ਲੁਧਿਆਣੇ ਦੀ ਗੱਡੀ ਆ ਇਹ।
ਪੰਜ ਚਾਲੀ।
ਪੰਜ ਲੱਖ ਚਾਲੀ ਹਜ਼ਾਰ, ਪੰਜ ਲੱਖ ਚਾਲੀ ਹਜ਼ਾਰ, ਮੌਕੇ ਤੇ ਤੁਹਾਡਾ ਰਿਗਾਰਡ ਹੋ ਜਾਊਗਾ।
ਹਾਂਜੀ।
ਪੱਕੇ ਲੁਧਿਆਣੇ ਨੰਬਰ ਦੀ ਗੱਡੀ। ਅੱਛਾ, ਕੋਈ ਵੀ ਨੰਬਰ ਪਲਟੀ ਵਾਲਾ ਤਾਂ ਨਹੀਂ ਖੜਾ ਆਪਣੇ ਤੋਂ?
ਨਹੀਂ, ਪਲਟੀ ਨੰਬਰ ਕੋਈ ਨਹੀਂ ਵੀਰੇ, ਪਲਟੀ ਨੰਬਰ ਦੀ ਫੁੱਲ ਗਾਰੰਟੀ ਹੋਊਗੀ ਸਾਡੇ।
ਪਲਟੀ ਨੰਬਰ ਦੀ ਫੁੱਲ ਗਾਰੰਟੀ ਆ।
ਹਾਂਜੀ।
ਉਹੀ ਚੀਜ਼ ਆ ਜਿਹੜਾ ਆਪਾਂ ਕਹਿੰਦੇ ਆ ਨਾ ਵੀ ਰੇਟ, ਇਹਨਾਂ ਚੀਜ਼ਾਂ ਦੇ ਕਰਕੇ ਬਹੁਤ ਰੇਟਾਂ ਦਾ ਫਰਕ ਪੈਂਦਾ ਵਾ। ਕਈ ਭਰਾ ਕਮੈਂਟ ਕਰਦੇ ਆ ਵੀ ਵੀਰੇ ਗੱਡੀਆਂ ਦੇ ਨਾ ਰੇਟ ਬਹੁਤ ਦਿਖਾਉਂਦੇ ਹੋ ਤੁਸੀਂ। ਰੇਟਾਂ ਦਾ ਵੀਰੇ ਇਹੀ ਚੱਕਰ ਹੁੰਦਾ, ਤੁਹਾਨੂੰ ਕਈ ਵਾਰੀ ਨੌਲੇਜ ਨਹੀਂ ਹੁੰਦੀ ਉਸ ਚੀਜ਼ ਦੀ। ਕਈ ਮੇਰੇ ਭਰਾਵਾਂ ਨੂੰ ਗੱਡੀ ਦੇ ਵਿੱਚ ਬਹੁਤ ਕੁਝ ਹੋ ਸਕਦਾ ਵੀ ਗੱਡੀ ਜੇ ਸਸਤੀ ਮਿਲ ਰਹੀ ਤੁਹਾਨੂੰ ਤਾਂ ਉਹਦੇ ਵਿੱਚ ਬਹੁਤ ਚੀਜ਼ਾਂ ਹੋ ਸਕਦੀਆਂ ਵਾ, ਐਕਸੀਡੈਂਟ ਹੋ ਸਕਦੀ ਆ, ਨੰਬਰ ਪਲਟੀ ਹੋ ਸਕਦਾ, ਚਲਦੀ ਚੱਲੀ ਜ਼ਿਆਦਾ, ਹਾਂ ਬਹੁਤ ਚੀਜ਼ਾਂ ਦਾ ਫਰਕ ਹੁੰਦਾ।
ਐਕਸੀਡੈਂਟ ਹੋ ਸਕਦੀ ਹੈ ਗੱਡੀ, ਚੱਲੀ ਜ਼ਿਆਦਾ ਵਾ, ਓਨਰ ਜ਼ਿਆਦਾ ਹੋਣਗੇ।
ਹੋਂਡਾ ਸਿਟੀ ਇੱਕ ਹੋਰ ਆ ਗਈ।
ਇਹ ਆ ਜਾਂਦੀ ਵੀਰੇ ਆਪਣੀ ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਡੀਜ਼ਲ ਦੇ ਵਿੱਚ।
ਹੂੰ ਠੀਕ ਹੈ, ਡੀਜ਼ਲ ਵੇਰੀਐਂਟ ਆ ਗਈ। ਓਨਰ ਕਿੰਨਵੇਂ ਆ ਗਈ ਇਹ?
ਹਾਂਜੀ, ਇਹ ਫਸਟ ਓਨਰ ਹੀ ਹੈ ਵੀਰੇ।
ਪਹਿਲੇ ਨਾਂ ਦੀ। ਇੰਸ਼ੋਰੈਂਸ ਹੈ ਇਹਦੀ?
ਹਾਂਜੀ ਹਾਂਜੀ, ਕਾਗਜ਼ ਪੱਤਰ ਸਾਰੇ।
ਕਾਗਜ਼ ਪੱਤਰ ਸਾਰੇ ਮਿਲਣਗੇ। ਅੱਛਾ, ਜਿੰਨੇ ਵੀ ਆਪਣੇ ਤੋਂ ਮਾਡਲ ਖੜੇ ਆ, ਥਰਡ ਪਾਰਟੀ ਇੰਸ਼ੋਰੈਂਸ, ਜੇ ਕਿਸੇ ਦੀ ਇੰਸ਼ੋਰੈਂਸ ਨਹੀਂ ਆ, ਥਰਡ ਪਾਰਟੀ ਕਰਾ ਦੋਗੇ?
ਹਾਂ, ਉਹ ਕਰਵਾ ਦਾਂਗੇ ਵੀਰੇ ਆਪਾਂ, ਉਹ ਕਸਟਮਰ ਦੇ ਫਿਰ ਐਕਸਟਰਾ ਚਾਰजेस ਐਡ ਹੋ ਜਾਣਗੇ,
ਠੀਕ ਹੈ। ਨਾਲੇ ਇਹ ਚੀਜ਼ ਦੱਸ ਦਿੰਨੇ ਆ ਵੀ ਜਿਹੜੇ ਵੀ ਆਰਸੀ ਟ੍ਰਾਂਸਫਰ ਦੇ ਚਾਰजेस ਆ ਉਹ ਕਸਟਮਰ ਦੇ ਹੁੰਦੇ ਆ।
ਕਸਟਮਰ ਦੇ ਹੁੰਦੇ ਉਹ। ਹਾਂਜੀ
ਇਹ ਚੀਜ਼ ਦਾ ਤੁਹਾਨੂੰ ਓਲਾ ਨਹੀਂ ਰੱਖਦੇ, ਟਰਾਂਸਪੇਰੈਂਸੀ ਪੂਰੀ ਆ ਵੀ ਜਿਹੜੇ ਆਰਸੀ ਟ੍ਰਾਂਸਫਰ ਦੇ ਚਾਰजेस ਆ ਉਹ ਤੁਹਾਡੇ ਅਲੱਗ ਹੋਣਗੇ, ਪਹਿਲਾਂ ਹੀ ਦੱਸ,
ਹਾਂਜੀ, ਲੋਨ ਵੀ ਅਸੀਂ ਕਰਵਾ ਦਾਂਗੇ, ਇੰਸ਼ੋਰੈਂਸ ਵੀ ਕਰਵਾ ਦਾਂਗੇ, ਬਟ ਚਾਰजेस ਕਸਟਮਰ ਦੇ ਆ।
ਚਾਰजेस ਕਸਟਮਰ ਦੇ ਹੋਣਗੇ। ਰੇਟ ਕਿੰਨਾ ਦੇਣਾ?
ਇਹਦਾ ਵੀਰੇ ਆਪਾਂ ਸਵਾ ਚਾਰ।
ਸਵਾ ਚਾਰ ਲੱਖ, ਚਾਰ ਲੱਖ ਪੱਚੀ ਹਜ਼ਾਰ।
ਹਾਂਜੀ
ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਹੋਊਗਾ ਹੋਊਗਾ ਹੋਊਗਾ। ਤੇ ਉਹਦੇ ਬਾਅਦ ਆ ਗਈ ਇਕੋ ਸਪੋਰਟ, ਮਿਨੀ ਐਸਯੂਵੀ ਆ ਗਈ ਫੇ।
ਹਾਂਜੀ, ਇਹ ਟੌਪ ਮਾਡਲ ਹੈ ਵੀਰੇ ਇਹ। ਹਾਂਜੀ, ਮਿਨੀ ਐਸਯੂਵੀ ਕਹਿ ਸਕਦੇ ਆਪਾਂ ਇਹਨੂੰ।
ਬਿਲਕੁਲ। ਆਓ ਅੰਦਰੋਂ ਦੀ ਇੱਕ ਵਾਰੀ ਤੁਹਾਨੂੰ ਦਿਖਾਈਏ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਆ, ਟੱਚ ਸਕਰੀਨ ਲੱਗੀ, ਸੀਟ ਕਵਰ ਮੈਂ ਕਹਿੰਦਾ ਪੂਰਾ ਓਕੇ ਰਿਪੋਰਟ ਕੰਮ ਖਿੱਚਿਆ ਹੋਇਆ ਵਾ।
ਟੱਚ ਸਕਰੀਨ ਲੱਗੀ ਹੈ ਇਹਦੇ ਵਿੱਚ।
ਤੇ ਇਹਦੇ ਜੇ ਮੈਂ ਰੇਟ ਦੀ ਗੱਲ ਕਰਾਂ, ਵਧੀਆ ਜਿਹਾ ਦੇਣਾ ਆਪਾਂ
ਆਪਾਂ ਵੀਰੇ ਦਾ ਸਵਾ ਪੰਜ।
ਸਵਾ ਪੰਜ ਲੱਖ।
ਹਾਂਜੀ, ਅਠਾਰਾਂ ਮਾਡਲ ਹੈ ਇਹ।
ਅਠਾਰਾਂ ਮਾਡਲ ਆ ਗਈ ਹਨਾ।
ਹਾਂਜੀ, ਇਹ ਚੱਲੀ ਵੀਰੇ ਸੱਤਰ ਅੱਸੀ ਹਜ਼ਾਰ ਚੱਲੀ ਹੈ, ਜੈਨੂਅਨ ਚੱਲੀ ਹੈ, ਪੁਸ਼ ਬਟਨ ਸਟਾਰਟ ਹੈ।
ਤੇ ਚੱਲੀ ਕਿੰਨੀ ਗਾ ਇਹ? ਜੈਨੂਅਨ ਸੱਤਰ, ਪੁਸ਼ ਬਟਨ ਸਟਾਰਟ ਆ, ਟੱਚ ਪਲੇਅਰ ਲੱਗਾ ਹੋਇਆ ਵਾ। ਅੰਦਰ ਦੀ ਤੁਸੀਂ ਦੇਖ ਲਈ ਆ, ਕੰਡੀਸ਼ਨ ਪੂਰੀ ਸਾਫ਼ ਸੁਥਰੀ ਆ। ਤੇ ਇਹ ਪੈਟਰੋਲ ਹੈ ਕਿ ਡੀਜ਼ਲ?
ਇਹ ਵੀਰੇ ਡੀਜ਼ਲ।
ਡੀਜ਼ਲ ਵੇਰੀਐਂਟ ਆ ਗਈ।
ਹਾਂਜੀ, ਇਹ ਟੌਪ ਤੋਂ ਇੱਕ ਮਾਡਲ ਨੀਚੇ ਆ, ਇਸ ਤੋਂ ਉੱਪਰ ਸਿਰਫ ਸਨਰੂਫ ਆਉਂਦੀ, ਹੋਰ ਕੁਝ ਨਹੀਂ ਆਉਂਦਾ, ਬਾਕੀ ਸਾਰਾ ਸੇਮ ਹੈ।
ਰੇਟ ਅੱਛਾ, ਬਾਕੀ ਸਾਰਾ ਸੇਮ ਆ ਗਿਆ, ਸਿਰਫ ਸਨਰੂਫ ਨਹੀਂ ਹੈ ਇਹਦੇ।
ਹਾਂਜੀ ਹਾਂਜੀ, ਬਸ।
ਰੇਟ ਇਹਦਾ ਦੱਸਤਾ ਆਪਾਂ ਪੰਜ ਲੱਖ ਪੰਜ ਲੱਖ ਪੱਚੀ ਹਜ਼ਾਰ।
ਪੱਚੀ ਹਜ਼ਾਰ।
ਠੀਕ ਹੈ ਜੀ। ਉਹਦੇ ਬਾਅਦ ਆ ਆ ਗਈ ਆਪਣੇ ਤੋਂ
ਐਮੀਓ ਆ ਜਾਂਦੀ ਹੈ ਵੀਰੇ, ਵੋਕਸਵੈਗਨ।
ਵੋਕਸਵੈਗਨ ਐਮੀਓ।
ਹਾਂਜੀ,
ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ, ਇਹ ਵੋਕਸਵੈਗਨ ਜਿਹੜਾ ਬ੍ਰਾਂਡ ਆ ਨਾ, ਜਰਮਨ ਦਾ ਬ੍ਰਾਂਡ ਆ, ਵਾਕਈ ਸਹੀ ਗੱਲ ਆ ਵੀ ਇਸ ਗੱਡੀ ਦੀ ਇੰਨੀ ਕੁ ਤਾਰੀਫ ਆ ਨਾ, ਬਿਲਡ ਕੁਆਲਿਟੀ ਦੀ ਬਹੁਤ ਸੋਹਣੀ ਆ। ਮਾਡਲ ਕਿੰਨਾ ਆ ਗਿਆ?
ਬਹੁਤ। ਇਹ ਵੀਰੇ ਸਤਾਰਾਂ ਮਾਡਲ ਹੈ, ਫਸਟ ਓਨਰ ਹੈ, ਲੋਕਲ ਨੰਬਰ ਲੁਧਿਆਣੇ ਦਾ।
ਹਾਂ, ਪਹਿਲੇ ਨਾਂ ਦੀ। ਠੀਕ ਹੈ, ਲੋਕਲ ਲੁਧਿਆਣੇ ਦਾ ਨੰਬਰ ਆ। ਅੰਦਰੋਂ ਦੀ ਇੱਕ ਵਾਰੀ ਮੇਰਾ ਭਰਾ ਦੇਖੋ, ਬਹੁਤ ਹੀ ਇਹ ਨਾ ਇਹਦੇ ਜਦੋਂ ਸਟੀਅਰਿੰਗ ਨੂੰ ਬੰਦਾ ਹੱਥ ਮਾਰਦਾ ਫੀਲ ਆਂਦੀ ਆ,
ਪਿਕਅਪ ਦੀ ਜੋ ਇਹਦੀ ਫੀਲ ਆਉਂਦੀ ਹੈ ਨਾ, ਕਿਸੇ ਹੋਰ ਗੱਡੀ 'ਚ ਨਹੀਂ।
ਹੈ ਹੀ ਨਹੀਂ। ਮੈਂ ਕਹਿੰਦਾ ਜੇ ਇਹ ਪਿਕਅਪ ਜਦੋਂ ਫੜਦੀ ਆ ਨਾ, ਲਾਗੇ ਲੱਗਣ ਨਹੀਂ ਦਿੰਦੀ ਕਿਸੇ ਗੱਡੀ ਨੂੰ।
ਹੂੰ ਕਿਸੇ ਨੂੰ ਸਵਿਫਟ ਵਗੈਰਾ ਫੇਲ ਹੈ ਤੇ ਸਾਹਮਣੇ।
ਰੇਟ ਕਿੰਨਾ ਦੇਣਾ?
ਇਹਦਾ ਵੀਰੇ ਆਪਾਂ ਬਿਲਕੁਲ ਛੋਟਾ ਜਿਹਾ ਰੇਟ ਆ, ਚਾਰ ਲੱਖ ਪੱਚੀ ਹਜ਼ਾਰ।
ਹਾਂ, ਚਾਰ ਲੱਖ ਪੱਚੀ ਹਜ਼ਾਰ, ਮੌਕੇ ਤੇ ਤੁਹਾਡਾ ਜ਼ਰੂਰ ਰਿਗਾਰਡ ਕਰਾਵਾਂਗੇ।
ਹਾਂਜੀ, ਇਹ ਡੀਜ਼ਲ ਆ ਵੀਰੇ।
ਇਹ ਪੈਟਰੋਲ ਸੀ ਡੀਜ਼ਲ ਸੀ? ਡੀਜ਼ਲ ਵੇਰੀਐਂਟ ਆ ਗਈ। ਕਰ ਲਿਓ ਮੇਰਾ ਭਰਾ ਚੈੱਕ, ਵਿਛ ਕੇ ਚੱਲਣ ਵਾਲੀਆਂ ਗੱਡੀਆਂ ਨੇ। ਬਲੀਨੋ ਦੋ ਹਜ਼ਾਰ
ਅਠਾਰਾਂ ਮਾਡਲ ਹੈ ਵੀਰੇ।
ਅਠਾਰਾਂ ਆ ਗਈ ਦੋ ਹਜ਼ਾਰ।
ਹਾਂਜੀ, ਫਸਟ ਓਨਰ।
ਤੇ ਇਹ ਕਿਹੜਾ ਡੈਲਟਾ ਕਿਹੜਾ ਵਾ ਇਹ?
ਇਹ ਡੈਲਟਾ ਤੋਂ ਉੱਪਰ ਹੈ।
ਡੈਲਟਾ ਤੋਂ ਉੱਪਰ ਵਾਲਾ ਹੈ, ਅਲਫਾ ਆ ਗਿਆ ਇਹ।
ਹਾਂਜੀ, ਅਲਫਾ ਹੈ।
ਅੰਦਰੋਂ ਦੀ ਦੇਖੋ ਮੇਰਾ ਭਰਾ, ਸਟੀਅਰਿੰਗ ਕੰਟਰੋਲ ਆ ਗਿਆ, ਪਾਵਰ ਵਿੰਡੋ ਆ ਗਈਆਂ ਤੇ ਜੈਨੂਅਨ ਕੰਡੀਸ਼ਨ ਇੰਨੀ ਕੁ ਜ਼ਿਆਦਾ ਨਾ ਸਾਫ਼ ਪਈ ਆ ਗੱਡੀ ਬਿਲਕੁਲ।
ਪੈਟਰੋਲ ਦੀ ਗੱਡੀ ਹੈ।
ਪੈਟਰੋਲ ਆ ਗਈ ਨਾਲੇ।
ਹਾਂਜੀ।
ਤੇ ਵੀਰੇ ਇਹਦਾ ਮੈਂ ਰੇਟ ਦੀ ਜੇ ਮੈਂ ਗੱਲ ਕਰਾਂ, ਕਿੰਨਾ ਕੁ ਦੇਣਾ ਆਪਾਂ?
ਇਹਦਾ ਵੀਰੇ ਆਪਾਂ ਦਵਾਂਗੇ ਲਾਸਟ ਪੰਜ ਸੱਠ।
ਪੰਜ ਸੱਠ, ਪੰਜ ਲੱਖ ਸੱਠ ਹਜ਼ਾਰ ਵੀਰੇ ਹੋਣੀ ਮੰਗਦੇ ਆ। ਬਾਕੀ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਆਹੀ ਆਪਾਂ ਕਹਿੰਦੇ ਆ ਕਿ ਗੱਡੀਆਂ ਦੇ ਰੇਟ ਜਿਹੜੇ ਹੈਗੇ ਆ ਨਾ, ਤੁਹਾਨੂੰ ਨੈਗੋਸ਼ੀਏਬਲ ਹੀ ਕਰਾ ਕੇ ਦਵਾਂਗੇ ਜਦੋਂ ਵੀ ਤੁਸੀਂ ਆਓਗੇ। ਇਹ ਰੇਟ ਸਿਰਫ ਦੱਸਣ ਦਾ ਤੁਹਾਨੂੰ ਮਕਸਦ, ਸਾਡਾ ਮੇਨ ਮਕਸਦ ਤੁਹਾਨੂੰ ਸੱਚੀ ਦੱਸਾਂ ਕੀ ਹੁੰਦਾ, ਸਾਡਾ ਮੇਨ ਮਕਸਦ ਹੁੰਦਾ ਤੁਹਾਨੂੰ ਗੱਡੀਆਂ ਦਿਖਾਣੀਆਂ। ਜੇ ਕਿਸੇ ਵੀ ਭਰਾ ਨੂੰ ਕੋਈ ਗੱਡੀ ਚਾਹੀਦੀ ਆ, ਉਹ ਜੇ ਵੀਡੀਓ ਦੇ ਵਿੱਚ ਦੇਖਦਾ, ਜੇ ਉਹਨੂੰ ਪਸੰਦ ਆਂਦੀ ਆ, ਤਾਂ ਮੈਂ ਇੰਨੀ ਚੀਜ਼ ਦੀ ਗਾਰੰਟੀ ਲੈਣਾ ਵੀ ਜਿਹੜਾ ਭਰਾ ਆਊਗਾ ਉਹਦੀ ਡੀਲ ਆਪਾਂ ਬਣਾ ਕੇ ਤੋਰਾਂਗੇ, ਗੱਡੀ ਦੇ ਕੇ ਤੋਰਨੀ।
ਹਾਂਜੀ, ਪੂਰਾ। ਬਾਕੀ customer satisfaction is our motto.
ਆ ਲੈ, ਆਹ ਗੱਲ ਵੀਰੇ ਨੇ ਬਹੁਤ ਸੋਹਣੀ ਕਰਤੀ ਆ, ਕਰ ਲਿਓ ਮੇਰਾ ਭਰਾ ਚੈੱਕ। ਇਹਦਾ ਰੇਟ ਆਪਾਂ ਦੱਸਤਾ ਪੰਜ ਲੱਖ ਤੇ ਸੱਠ ਹਜ਼ਾਰ, ਮੌਕੇ ਤੇ ਹੋ ਜਾਊਗਾ ਰਿਗਾਰਡ।
ਸੱਠ ਹਜ਼ਾਰ। ਹਾਂਜੀ। ਇਹ ਆ ਜਾਂਦੀ ਵੀਰੇ ਸਕੋਡਾ।
ਸਕੋਡਾ ਰੈਪਿਡ
ਹਾਂਜੀ, ਦੋ ਹਜ਼ਾਰ ਬਾਰਾਂ ਮਾਡਲ।
ਬਾਰਾਂ ਮਾਡਲ ਆ ਗਈ, ਅੰਦਰ ਦੀ ਚੈੱਕ ਕਰੋ। ਸਕੋਡਾ ਦੀ ਗੱਡੀ ਵੀ ਬਹੁਤ ਵਧੀਆ ਮੰਨੀ ਜਾਂਦੀ, ਸਹੀ ਗੱਲ ਆ, ਉਹਦਾ ਅਲਟਰਨੇਟਿਵ ਕਹਿ ਸਕਦੇ ਆ ਆਪਾਂ ਸਕੋਡਾ ਰੈਪਿਡ।
ਬਿਲਕੁਲ ਵੋਕਸਵੈਗਨ ਦਾ ਸੈਕੰਡ ਪਾਰਟ ਕਹਿ ਲਓ ਆਪਣਾ।
ਅੰਦਰੋਂ ਦੀ ਦੇਖ ਲਓ। ਤੇ ਮਾਡਲ ਆ ਗਿਆ ਦੋ ਹਜ਼ਾਰ ਤੇ ਚੱਲੀ ਕਿੰਨੀ ਕੁ ਹੋਈ ਆ?
ਬਾਰਾਂ ਮਾਡਲ। ਇਹ ਵੀ ਸੱਠ ਹਜ਼ਾਰ ਦੇ ਨੇੜੇ ਚੱਲੀ ਹੋਈ, ਸੱਠ ਸੱਤਰ।
ਸੱਠ ਹਜ਼ਾਰ ਦੇ ਚੱਲੀ ਹੋਊਗੀ ਨੇੜੇ ਤੇੜੇ।
ਹਾਂਜੀ, ਫਸਟ।
ਓਨਰ ਆ ਗਈ ਇਹ ਪਹਿਲੇ ਨਾਂ ਦੀ ਗੱਡੀ ਹੈ। ਪੈਟਰੋਲ ਡੀਜ਼ਲ? ਡੀਜ਼ਲ, ਡੀਜ਼ਲ ਵੇਰੀਐਂਟ ਆ ਗਈ।
ਇਹ ਡੀਜ਼ਲ ਹੈ ਵੀਰੇ।
ਤੇ ਐਵਰੇਜ ਕਿੰਨੀ ਕੱਢ ਦੂਗੀ?
ਐਵਰੇਜ ਵੀਰੇ ਲੋਕਲ ਦੇ ਵਿੱਚ ਅਠਾਰਾਂ ਵੀਹ ਦੀ ਐਵਰੇਜ ਦੇ ਦਿੰਦੀ ਹੈ।
ਅਠਾਰਾਂ ਦੀ, ਅਠਾਰਾਂ ਦੀ ਤਾਂ ਪੱਕੀ ਆ, ਅਠਾਰਾਂ ਦੀ ਐਵਰੇਜ ਮਿਲ ਜੂਗੀ ਬਿਲਕੁਲ।
ਹਾਂਜੀ, ਅਠਾਰਾਂ ਪੱਕੀ ਮੰਨ ਕੇ ਚੱਲੋ, ਬਾਕੀ ਆਪਣੀ ਡਰਾਈਵਿੰਗ ਦੇ ਹਿਸਾਬ ਨਾਲ ਡਿਪੈਂਡ ਆ।
ਡਰਾਈਵਿੰਗ ਹੋ ਗਈ, ਮੇਨਟੇਨੈਂਸ ਹੋ ਗਈ।
ਕਰੇਟਾ ਵੀਰੇ, ਡੀਜ਼ਲ ਦੇ ਵਿੱਚ ਆਂਦੀ ਹੈ ਇਹ।
ਕਰੇਟਾ
ਕੀ ਮਾਡਲ ਹੈ ਇਹ?
ਦੋ ਹਜ਼ਾਰ ਇੱਕੀ ਮਾਡਲ ਆ ਗਈ, ਠੀਕ ਹੈ।
ਹਾਂਜੀ, ਕਰੇਟਾ ਡੀਜ਼ਲ ਦੇ ਵਿੱਚ ਇੱਕ ਪੁਆਇੰਟ ਪੰਜ,
ਡੀਜ਼ਲ ਇੱਕ ਪੁਆਇੰਟ ਪੰਜ। ਇੱਕ ਵਾਰੀ ਮੈਂ ਕਹੂੰਗਾ ਨੰਬਰ ਚੈੱਕ ਕਰਾ ਦਿਓ, ਨੰਬਰ ਬਹੁਤ ਸੋਹਣਾ ਵਾ, ਚਾਰ ਨੌਂ ਜ਼ੀਰੋ ਜ਼ੀਰੋ ਪੇਡ ਨੰਬਰ ਦੇ ਵਿੱਚ ਖੜੀ ਆ।
ਪੇਡ ਨੰਬਰ ਹੈ ਵੀਰੇ ਇਹ।
ਅੰਦਰੋਂ ਦੀ ਤਾਂ ਮੈਂ ਕਹਿੰਦਾ ਵੀ ਇੰਨਾ ਕੁ ਵਧੀਆ ਇੰਟੀਰੀਅਰ ਲੱਗਦਾ ਨਾ ਇਹਦਾ।
ਟੱਚ ਸਕਰੀਨ ਲੱਗੀ ਹੋਈ ਹੈ ਇਹਦੇ ਵਿੱਚ,
ਲਓ ਵੀ ਮਿੱਤਰੋ, ਅੰਦਰੋਂ ਦੀ ਦੇਖੋ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਮੈਂ ਕਹਿੰਦਾ ਜਿਹੜੇ ਭਰਾ ਨੂੰ ਚਾਹੀਦੀ ਆ ਨਾ, ਉਹਨੂੰ ਏਜੰਸੀ ਜਾਣ ਦੀ ਲੋੜ ਨਹੀਂ।
ਨਾਲੇ ਹੈਵੀ ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ ਆ ਗਈ, ਨਾਲੇ ਐਵਰੇਜ ਵਧੀਆ ਕੱਢ ਦੂ,
ਬਹੁਤ ਵਧੀਆ ਐਵਰੇਜ ਦਿੰਦੀ ਹੈ ਵੀਰੇ, ਲੋਕਲ ਦੇ ਵਿੱਚ ਪੰਦਰਾਂ ਸੋਲਾਂ ਅਠਾਰਾਂ ਦੀ ਦੇ ਦਿੰਦੀ ਹੈ।
ਨਾਲੇ ਸੌਫਟ ਡੋਰ ਕਲੋਜ਼ ਆ ਗਏ, ਟਾਇਰ ਪੂਰੇ ਨਵੇਂ ਆ, ਅਲੋਏ ਲੱਗੇ ਹੋਏ। ਇੱਕ ਵਾਰੀ ਦੇਖ ਲਓ। ਰੇਟ ਕਿੰਨਾ ਦੇਣਾ ਆਪਾਂ?
ਇਹਦਾ ਵੀਰੇ ਆਪਾਂ ਸਾਢੇ ਗਿਆਰਾਂ ਲੱਖ।
ਗਿਆਰਾਂ ਲੱਖ ਪੰਜਾਹ ਹਜ਼ਾਰ ਮੰਗਦੇ, ਮੌਕੇ ਤੇ ਤੁਹਾਡਾ ਰਿਗਾਰਡ ਕਰਾ ਦਾਂਗੇ, ਟੈਨਸ਼ਨ ਨਾ ਲਿਓ।
ਹਾਂਜੀ,
X U V,
W six ਦੋ ਹਜ਼ਾਰ ਸਤਾਰਾਂ ਮਾਡਲ। W six ਇਹਨਾਂ ਦੇ ਵਿੱਚ ਵੇਰੀਐਂਟ ਆਉਂਦੇ ਨੇ।
ਅੱਛਾ W six variant ਆਂਦੇ,
ਹਾਂਜੀ, ਇਹ ਮਿਡਲ ਦੇ ਵਿੱਚ ਹੈ, ਇਸ ਤੋਂ ਉੱਪਰ ਦੋ ਆਉਂਦੇ ਨੇ, ਇੱਕ W eight, ਇੱਕ W ਦਸ।
ਓਕੇ। ਲਓ ਵੀ ਮਿੱਤਰੋ, ਕਰੋ ਚੈੱਕ।
ਇਹ ਸਟੀਅਰਿੰਗ ਸਤਾਰਾਂ।
ਠੀਕ ਹੈ, ਮਾਡਲ ਆ ਗਿਆ ਦੋ ਹਜ਼ਾਰ ਦੋ ਹਜ਼ਾਰ ਸਤਾਰਾਂ ਮਾਡਲ। ਅੰਦਰੋਂ ਦੀ ਦੇਖ ਲਓ ਮੇਰਾ ਭਰਾ, ਇਹ ਵੀ ਗੱਡੀ ਇਹੋ ਜਿਹੀ ਆ ਵੀ ਜਿਹੜੀ ਫੋਰਚੂਨਰ ਨੂੰ ਟੱਕਰ ਦਿੰਦੀ ਆ।
ਹਾਂਜੀ, ਬਾਕੀ ਇਹਦੇ ਵਿੱਚ ਟੌਪ ਮਾਡਲ ਦੀ ਹੈਡਲਾਈਟਸ ਪਵਾਈਆਂ ਹੋਈਆਂ, ਐਕਸਟਰਾ ਅਸੈਸਰੀਜ਼ ਬਹੁਤ ਲੱਗੀਆਂ ਹੋਈਆਂ, ਅਲੋਏ ਲੱਗੇ ਹੋਏ ਨੇ।
ਠੀਕ ਹੈ, ਰੇਟ ਆਪਾਂ ਐਕਸੈਸਰੀ ਵਗੈਰਾ ਦਾ ਰੇਟ ਨਹੀਂ ਲੈਣਾ ਆਪਾਂ,
ਨਹੀਂ, ਇਹਦਾ ਕੋਈ ਰੇਟ ਨਹੀਂ ਹੈਗਾ, ਇਹ ਨਾਲ ਫ੍ਰੀ ਇੱਕ ਤਰੀਕੇ ਨਾਲ।
ਰੇਟ ਕਿੰਨਾ ਦੇਣਾ?
ਸੱਤ ਚਾਲੀ।
ਸੱਤ ਲੱਖ ਚਾਲੀ ਹਜ਼ਾਰ, ਮੌਕੇ ਤੇ ਰਿਗਾਰਡ ਹੋ ਜਾਊਗਾ, ਟੈਨਸ਼ਨ ਨਾ ਲਿਓ।
ਹਾਂਜੀ, ਫੁੱਲ ਰਿਕਾਰਡ ਹੋ ਜਾਏਗਾ ਵੀਰੇ।
ਤੇ ਹੁਣ ਆਪਾਂ ਡਬਲਯੂ ਆਰ ਵੀ ਦਿਖਾਈਏ।
ਹਾਂਜੀ,
ਅੱਛਾ, ਇਹਦੀ ਐਵਰੇਜ ਦੇ ਬਹੁਤ ਚਰਚੇ ਆ,
ਇਹਦੀ ਬਹੁਤ ਜ਼ਿਆਦਾ ਐਵਰੇਜ ਹੈ ਡਬਲਯੂ ਆਰ ਵੀ ਦੀ।
ਕਹਿੰਦੇ ਆ ਵੀ ਪੱਚੀ ਪਲੱਸ ਦੀ ਐਵਰੇਜ ਦਿੰਦੀ ਆ, ਇਹ ਦੇ ਦਿੰਦੀ ਆ ਨਾ ਇਹ।
ਹਾਂਜੀ, ਦੇ ਰਹਿੰਦੀ ਹੈ ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
ਤੇ ਸਨਰੂਫ ਆ ਗਿਆ ਵਿੱਚ ਨਾਲ, ਟੌਪ ਮਾਡਲ ਆ ਗਿਆ ਮੇਰੇ ਮਿੱਤਰ ਪਿਆਰਿਓ।
ਟੌਪ ਮਾਡਲ ਹੈ ਵੀਰੇ ਇਹ।
ਅੰਦਰੋਂ ਦੀ ਦੇਖ ਲਓ, ਸਟੀਅਰਿੰਗ ਕੰਟਰੋਲ।
ਇਹ ਸਿਰਫ ਚਾਲੀ ਹਜ਼ਾਰ ਚੱਲੀ ਹੋਈ ਹੈ, ਚਾਲੀ ਹਜ਼ਾਰ, ਪੈਟਰੋਲ, ਦੋ ਹਜ਼ਾਰ ਵੀਹ ਮਾਡਲ।
ਕਿੰਨੀ? ਬੱਲੇ, ਚਾਲੀ ਹਜ਼ਾਰ ਸਿਰਫ ਚੱਲੀ, ਦੋ ਹਜ਼ਾਰ ਵੀਹ ਮਾਡਲ। ਅਲੋਏ ਦੇਖ ਲਓ, ਕੰਪਨੀ ਫਿੱਟਡ ਆਂਦੇ ਆ ਤੇ ਪੂਰੀ ਟੱਚ ਕੰਡੀਸ਼ਨ ਦੇ ਵਿੱਚ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੂੰਗਾ, ਜਿਹੜਾ ਵੀ ਭਰਾ ਕੋਈ ਗੱਡੀ ਲੈਣ ਆਇਆ, ਸ਼ਹਿਰ ਹੁੰਦਾ ਵੀਰੇ, ਉਹ ਸ਼ਹਿਰ ਦੇ ਵਿੱਚ ਜਿਹੜੀ ਵੀ ਗੱਡੀ ਚੱਲਦੀ ਨਾ, ਥੋੜੀ ਬਹੁਤ ਉਹਦੇ 'ਚ ਟੱਚਿੰਗ ਹੁੰਦੀ ਆ, ਇਹਦੇ 'ਚ ਕੋਈ ਓਲਾ ਨਹੀਂ ਆ।
ਮਾੜੀ ਮੋਟੀ ਟੱਚਿੰਗ ਹੁੰਦੀ ਹੈ, ਮੇਜਰ ਐਕਸੀਡੈਂਟ ਦੀ ਸਾਡੀ ਗਾਰੰਟੀ ਹੈ।
ਮੇਜਰ ਐਕਸੀਡੈਂਟ ਦੀ ਸਾਰੀਆਂ ਚੀਜ਼ਾਂ ਦੀ ਗਾਰੰਟੀ ਹੋਊਗੀ। ਥੋੜੀ ਬਹੁਤ ਟੱਚਿੰਗ ਨਾ ਚੱਲਦੀ ਵੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਗੱਡੀ ਲੈ ਕੇ ਜਾਇਆ ਕਰੋ, ਪਤਾ ਕੀ ਆ, ਝਰੀਟ ਲੱਗੀ ਹੋਵੇ ਗੱਡੀ ਉਹ ਵੀ ਸੋਹਣੀ ਲੱਗਦੀ, ਖੜੀ ਉਦਾਂ ਹੀ ਨਹੀਂ ਸੋਹਣੀ ਲੱਗਦੀ ਆ।
ਹਾਂਜੀ, ਕਿਉਂਕਿ ਆਪਣੀ ਗਲਤੀ ਨਹੀਂ, ਅਗਲਾ ਬੰਦਾ ਵਿੱਚ ਮਾਰ ਜਾਂਦਾ ਕੇ।
ਬਿਲਕੁਲ। ਰੇਟ ਕਿੰਨਾ ਦੇਣਾ?
ਛੇ ਲੱਖ ਨੱਬੇ ਹਜ਼ਾਰ ਵੀਰੇ।
ਛੇ ਲੱਖ ਨੱਬੇ ਹਜ਼ਾਰ, ਮੌਕੇ ਤੇ ਰਿਗਾਰਡ ਆਊਗਾ।
ਹਾਂਜੀ,
ਪੱਚੀ ਪਲੱਸ ਦੀ ਐਵਰੇਜ ਕੱਢਦੀ ਆ ਗੱਡੀ ਇਹ। ਟਰਾਈ ਲੈ ਲੈਣ, ਕੋਈ ਚੱਕਰ ਤਾਂ ਨਹੀਂ ਆ।
ਨਹੀਂ ਕੋਈ ਚੱਕਰ ਨਹੀਂ ਵੀਰੇ, ਜਦੋਂ ਮਰਜ਼ੀ ਆਣ।
ਤੇ ਇਹ ਕਿਹੜੀ ਆ ਗਈ?
ਇਹ ਵੀਰੇ ਡਬਲਯੂ ਆਰ ਵੀ ਆਂਦੀ ਹੈ ਡੀਜ਼ਲ ਦੇ ਵਿੱਚ, ਇਹ ਵੀ ਟੌਪ ਮਾਡਲ ਹੈ, ਉਹ ਪੈਟਰੋਲ ਦੇ ਵਿੱਚ।
ਇਹ ਡੀਜ਼ਲ। ਉਹ ਕਿਹੜੀ ਸੀ? ਉਹ ਪੈਟਰੋਲ ਸੀ, ਇਹ ਡੀਜ਼ਲ ਆ ਗਈ।
ਹਾਂਜੀ,
ਮਾਡਲ ਆ ਗਿਆ ਦੋ ਹਜ਼ਾਰ ਅਠਾਰਾਂ ਮਾਡਲ, ਨਾਮ ਪਹਿਲੇ ਨਾਂ ਦੀ ਗੱਡੀ ਆ।
ਅਠਾਰਾਂ ਫਸਟ।
ਅੰਦਰੋਂ ਦੀ ਦੇਖ ਲਓ ਮੇਰਾ ਭਰਾ। ਤੇ ਡੀਜ਼ਲ ਵੇਰੀਐਂਟ ਆ ਗਿਆ, ਡੀਜ਼ਲ ਦੇ ਵਿੱਚ ਵੀ ਐਵਰੇਜ ਤੁਹਾਨੂੰ ਵਧੀਆ ਮਿਲ ਜਾਣੀ ਆ। ਤੇ ਇਹਦੇ ਵਿੱਚ ਐਂਪ ਵੂਫਰ ਲੱਗਾ ਹੋਇਆ।
ਹਾਂਜੀ, ਸਾਰਾ ਕੁਝ ਲੱਗਾ ਹੋਇਆ ਇਹਦੇ ਵਿੱਚ, ਐਮ ਬੂਫਰ, ਟੱਚ ਸਕਰੀਨ ਲੱਗੀ ਹੋਈ ਆ, ਐਕਸਟਰਾ ਮਾਰਕੀਟ ਹੈਡਲਾਈਟਸ ਵਗੈਰਾ ਨੇ।
ਹਾਂ, ਤੇ ਰੇਟ ਕਿੰਨਾ ਦੇਣਾ? ਬਿਲਕੁਲ
ਇਹਦਾ ਵੀਰੇ ਆਪਾਂ ਸਵਾ ਸੱਤ, ਸੱਤ ਲੱਖ ਪੱਚੀ ਹਜ਼ਾਰ।
ਸੱਤ ਲੱਖ ਪੱਚੀ ਹਜ਼ਾਰ, ਮੌਕੇ ਤੇ ਰਿਗਾਰਡ ਹੋ।
ਹਾਂਜੀ, ਮੌਕੇ ਤੇ ਫੁੱਲ ਰਿਕਾਰਡ ਹੋਊ।
ਤੇ ਮੈਂ ਕਹਿਣਾ ਇਹ ਚਾਹੂੰਗਾ ਭਰਾਵਾਂ ਆਪਣਿਆਂ ਨੂੰ ਵੀ ਤੁਹਾਨੂੰ ਇਹ ਜਿੰਨੀਆਂ ਗੱਡੀਆਂ ਦਿਖਾਈਆਂ, ਹੋਪ ਕਰਦਾ ਵੀ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਗੱਡੀਆਂ ਵਧੀਆ ਸੀ, ਘੱਟ ਚੱਲੀਆਂ ਹੋਈਆਂ ਸੀਗੀਆਂ, ਛੋਟੇ ਤੋਂ ਲੈ ਕੇ ਵੱਡੀ ਹਰੇਕ ਤਰੀਕੇ ਦੀ ਗੱਡੀ ਵੀਰੇ ਉਹਨਾਂ ਤੋਂ ਮਿਲਦੀ ਆ। ਜੇ ਕਿਸੇ ਵੀ ਭਰਾ ਨੂੰ ਕੋਈ ਵੀ ਗੱਡੀ ਚਾਹੀਦੀ ਆ, ਇੱਕ ਵਾਰੀ ਫੇਰ ਮੈਂ ਕਹੂੰਗਾ ਕੈਮਰਾ ਘੁਮਾ ਕੇ ਦਿਖਾ ਦਿਓ। ਕਈ ਮੇਰੇ ਭਰਾ ਸਕਿਪ ਕਰ ਜਾਂਦੇ ਆ ਵੀਡੀਓ, ਕੈਮਰਾ ਘੁਮਾ ਕੇ ਦਿਖਾ ਦਿਓ ਜਿਹੜਾ ਸਟਾਕ ਖੜਾ ਵਾ। ਕਈਆਂ ਨੂੰ ਸਟਾਕ ਦਾ ਹੁੰਦਾ ਵੀ ਵੀਰੇ ਸਟਾਕ ਕਿਹੜਾ ਕਿਹੜਾ ਖੜਾ ਸੀਗਾ। ਤੇ ਦੇਖ ਲਓ ਮੇਰਾ ਭਰਾ, ਸਾਰੀਆਂ ਗੱਡੀਆਂ ਵੀਰੇ ਤੋਂ ਅਵੇਲੇਬਲ ਆ। ਜਿੰਨੇ ਵੀ ਰੇਟ ਦੱਸੇ ਆ, ਮੌਕੇ ਤੇ ਜ਼ਰੂਰ ਘਟਣਗੇ। ਮੇਰਾ ਭਰਾ ਆ ਜਿਓ Dhaliwal cars ਦੇ ਉੱਤੇ। ਤੇ ਮੈਂ ਕਹਿਣਾ ਇਹ ਚਾਹੂੰਗਾ ਵੀ ਐਡਰੈਸ ਜਿਹੜਾ ਵੀਰੇ ਹੋਣਾ ਦਾ ਤੁਹਾਨੂੰ ਦੱਸਤਾ ਵਾ, ਦੋ ਸੌ ਫੁੱਟਾ ਰੋਡ ਆ ਤੇ ਪਲੈਟੀਨਮ ਗ੍ਰੈਂਡ ਦੇ ਬਿਲਕੁਲ ਨਾਲ Dhaliwal cars. ਇਹ ਤੁਹਾਨੂੰ ਲੋਕੇਸ਼ਨ ਜਿਹੜੀ ਆ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਪਾਉਂਗਾ, ਉੱਥੋਂ ਤੁਸੀਂ ਸਿਰਫ ਕਲਿੱਕ ਕਰਨਾ ਵਾ, ਗੂਗਲ ਮੈਪ ਖੁੱਲ ਜਾਣਾ ਵਾ। ਤੁਸੀਂ ਜਿੱਥੇ ਵੀ ਬੈਠੇ ਹੋ ਉੱਥੋਂ ਦੀ ਲੈ ਕੇ ਇੱਥੇ ਤੱਕ ਦੀ ਸਾਰੀ ਲੋਕੇਸ਼ਨ ਖੁੱਲ ਜਾਣੀ ਆ, ਤੁਸੀਂ ਸਿੱਧਾ ਪਹੁੰਚਣਾ ਇੱਥੇ। ਮੌਕੇ ਤੇ ਕਿਸੇ ਨੂੰ ਨਾਰਾਜ਼ ਨਹੀਂ ਹੋਣ ਦੇਣਾ, ਜਿਹੜਾ ਵੀ ਆਇਆ ਉਹਨੂੰ ਗੱਡੀ ਆਪਾਂ ਦੇ ਕੇ ਤੋਰਨੀ, ਗੱਡੀ ਦੇ ਕੇ ਤੋਰਾਂਗੇ।
ਨਹੀਂ, ਨਾਰਾਜ਼ ਕਿਸੇ ਨੂੰ ਨਹੀਂ ਹੋਣ ਦਿੰਦੇ। ਹਾਂਜੀ, ਗੱਡੀ ਦੇ ਕੇ ਹੀ ਜਾਣਾ ਇੱਥੋਂ।
ਜਿਹੜਾ ਵੀ ਤੁਸੀਂ ਦਿਮਾਗ 'ਚ ਰੇਟ ਸੋਚਿਆ ਹੋਇਆ ਵਾ, ਤੁਹਾਨੂੰ ਉਹੀ ਰੇਟ ਤੇ ਗੱਡੀ ਮਿਲੂਗੀ, ਜਿੰਨੇ ਵੀ ਰੇਟ ਦੱਸੇ ਗੈਸ ਸੀਗੇ। ਤੇ ਬਾਕੀ ਹੋਪ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਸਾਨੂੰ ਸਪੋਰਟ ਜ਼ਰੂਰ ਕਰੋ, ਕਿਉਂਕਿ ਅਸੀਂ ਤੁਹਾਡੇ ਲਈ ਪੂਰਾ ਲੁਧਿਆਣਾ ਸ਼ਹਿਰ ਘੁੰਮਦੇ ਹਾਂ ਗੱਡੀਆਂ ਦਿਖਾਉਣ ਲਈ। ਤਦ ਤੱਕ ਲਈ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਹੋਗੀ ਲਾਈਕ, ਕਮੈਂਟ, ਸ਼ੇਅਰ ਕਰਨਾ ਤੁਹਾਡਾ ਪਹਿਲਾ ਫਰਜ਼ ਬਣਦਾ ਮੇਰੇ ਭਰਾਵਾਂ ਦਾ। ਤੇ ਹੋਪ ਕਰਦੇ ਹਾਂ ਵੀਰੇ ਦੀ ਗੱਲਬਾਤ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ, ਹਨਾ।
ਹਾਂਜੀ।
ਤੇ ਬਾਕੀ ਮਾਲਕ ਮਿਹਰ ਕਰੇ, ਸਾਰੇ ਹੱਸਦੇ ਵਸਦੇ ਰਹੋ। ਚੰਗਾ ਜੀ, ਸਤਿ ਸ਼੍ਰੀ ਅਕਾਲ।